ਭਰਾ ਕਿਰਾਏ ਤੇ ਮਕਾਨ ਲੈਣਾ ਚਾਹੁੰਦਾ ਤੇ ਸਭ ਤੋਂ ਪਹਿਲਾਂ ਤਾਂ ਉਹ ਕਿਹੜੀਆਂ ਸਾਵਧਾਨੀਆਂ ਜਿਹੜੀਆਂ ਉਹਨੂੰ ਦੇਖਣੀਆਂ ਚਾਹੀਦੀਆਂ? ਬਹੁਤ ਸਾਰੇ ਭੈਣ ਭਰਾ ਐਕ੍ਰੈਡਿਟ EMPLOYER work ਵੀਜ਼ੇ ਤੇ ਆਏ ਆ, ਕਿਸੇ ਨਾ ਕਿਸੇ ਨਾਲ ਕਮਰਾ ਘਰ ਸ਼ੇਅਰ ਕਰਦੇ ਰਹੇ ਆ, ਮਨ 'ਚ ਆਇਆ ਵੀ ਯਾਰ ਹੁਣ ਆਪਣਾ ਅਲੱਗ ਰਹੀਏ, ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ?
ਹਾਂਜੀ, ਜਿੱਦਾਂ ਪਹਿਲਾਂ ਸਾਡੇ 70 ਹੁੰਦੇ ਸੀ, ਹੁਣ 78 ਹੋ ਗਏ, ਜਿੱਦਾਂ ਆਪਾਂ ਅੱਗੇ ਪ੍ਰੋਗਰਾਮ ਕੀਤੇ ਸੀਗੇ।
ਜੀ, ਸੋ ਇਹ ਗਿਣਤੀ ਵੱਧਦੀ ਰਹਿਣੀ ਆ ਜੀ।
ਇਹ ਵੱਧਦੀ ਰਹਿੰਦੀ ਆ।
ਜੀ।
ਤੇ ਚਾਰ ਅਸੀਂ ਹਾਲੇ ਪਿਛਲੇ ਹਫਤੇ ਹੀ ਰੋਟਰੂਆ ਚ ਲੈ ਕੇ ਹਟੇ ਆ।
Very good.
ਤੇ ਬਾਕੀ ਇਦਾਂ ਵੀ ਸਫ਼ਰ ਇਦਾਂ ਹੀ ਸ਼ੁਰੂ ਹੁੰਦਾ ਵੀ ਅਸੀਂ ਵੀ ਇਦਾਂ ਹੀ ਸ਼ੁਰੂ ਕੀਤਾ ਸੀਗਾ ਵੀ ਜਿੱਦਾਂ ਅੱਜ ਮਾਈਗ੍ਰੈਂਟ ਆਏ ਆ, ਅਸੀਂ ਵੀ ਉਹਨਾਂ ਦਿਨਾਂ 'ਚ ਕਾਰਾਂ ਤੰਬੂਆਂ ਦੇ ਵਿੱਚ ਰਹੇ ਆ। ਤੇ ਉਸ ਤੋਂ ਬਾਅਦ ਫਿਰ ਅਸੀਂ ਕਿਰਾਏ ਵਾਲੇ ਘਰਾਂ ਦੇ ਵਿੱਚ ਆਏ ਕਾਫੀ ਸਮੇਂ ਬਾਅਦ। ਤੇ ਜਿਹੜਾ ਕਿ ਕਾਫੀ ਔਖਾ ਕੰਮ ਹੁੰਦਾ ਹੁਣ ਵੀ ਜਿਸ ਵੇਲੇ ਕਿਰਾਏ ਤੇ ਅਸੀਂ ਲੈਂਦੇ ਆ ਵੀ ਅਸੀਂ ਉਹਨੂੰ ਇੱਕ ਹੋਮ ਸਮਝਦੇ ਆ ਆਪਣਾ।
ਬਿਲਕੁਲ।
ਤੇ ਜਿਸ ਵੇਲੇ ਕਿਰਾਏ ਤੇ ਲੈਂਦੇ ਆ ਤਾਂ ਪਹਿਲਾਂ ਤਾਂ ਮੇਕ ਸ਼ੋਰ ਕਰੋ ਵੀ ਤੁਸੀਂ ਆਪਣੇ ਸਾਰੇ ਡਾਕੂਮੈਂਟ ਕੋਲ ਰੱਖੋ, ਜਿਹੜੇ ਵੀ ਤੁਹਾਨੂੰ ਟੈਨੈਂਸੀ ਐਗਰੀਮੈਂਟ ਦੀ ਕਾਪੀ ਮਿਲੀ ਹੋਆ ਜਾਂ ਜਿਹੜੇ ਵੀ ਡਾਕੂਮੈਂਟ ਹੈਗੇ ਆਪਣੇ ਕੋਲ ਰੱਖੋ। ਇਹ ਨਹੀਂ ਵੀ ਘਰ ਲੈ ਲਿਆ ਤਾਂ ਮੁੜ ਕੇ ਉਹਨੂੰ ਗਵਾ ਲਓ। ਕੋਈ ਬੌਂਡ ਦੀ ਰਸੀਦ ਹੋਈ ਆ, ਉਹ ਤੁਸੀਂ ਕੋਲ ਰੱਖ ਲਓ।
ਜੀ।
ਤੇ ਬਾਕੀ ਜਦੋਂ ਵੀ ਕਿਸੇ ਮਾਲਕ ਨੂੰ ਤੁਸੀਂ ਆਪਣੇ ਨੂੰ ਘਰ ਲੈ ਲੈਂਦੇ ਆ, ਉਸ ਤੋਂ ਬਾਅਦ ਕੋਈ ਰਿਪੇਅਰ ਮੇਨਟੇਨੈਂਸ ਲਈ ਕਹਿੰਦੇ ਆ, ਵਧੀਆ ਗੱਲ ਆ ਵੀ ਤੁਸੀਂ ਈਮੇਲ ਰਾਹੀਂ ਉਹਨੂੰ ਕਹੋ, ਪ੍ਰਾਪਰਟੀ ਮੈਨੇਜਰ ਨੂੰ ਜਾਂ ਮਾਲਕ ਨੂੰ। ਉਹਦੇ ਵਿੱਚ ਕੀ ਆ ਵੀ ਤੁਹਾਡੇ ਕੋਲ ਵੀ ਰਿਕਾਰਡ ਰਹਿੰਦਾ ਵੀ ਆਹ ਗੱਲ ਮੈਂ ਉਹਨੂੰ ਕਹੀ ਆ। ਜਿਹੜੇ ਅਸੀਂ ਫੋਨ ਕਰਕੇ ਕਹਿ ਦਿੰਦੇ ਆ ਤਾਂ ਤੁਹਾਡੇ ਕੋਲ ਫੋਨ ਦਾ ਰਿਕਾਰਡ ਨਹੀਂ ਹੁੰਦਾ, ਮੂਹਰੇ ਉਹਨਾਂ ਕੋਲ ਵੀ ਨਹੀਂ ਹੁੰਦਾ। ਉਹਨਾਂ ਦੇ ਕਈ ਵਾਰ ਦਫ਼ਤਰ 'ਚ ਹੋ ਸਕਦਾ 10 ਬੰਦੇ ਕੰਮ ਕਰਦੇ ਹੋਣ, ਪਤਾ ਨਹੀਂ ਕਿਹਨ ਫੋਨ ਚੱਕਿਆ ਹੁੰਦਾ।
ਜੀ।
ਤੇ ਵਧੀਆ ਗੱਲ ਆ ਵੀ ਆਪਣੇ ਪ੍ਰਾਪਰਟੀ ਮੈਨੇਜਰ ਨੂੰ ਜਾਂ ਮਾਲਕ ਨੂੰ ਤੁਸੀਂ ਈਮੇਲ ਰਾਹੀਂ ਲਿਖੋ। ਫਿਰ ਉਹਦਾ ਜੇ ਜਵਾਬ ਨਹੀਂ ਆਇਆ ਤਾਂ ਉਹਨੂੰ ਰਿਮਾਈਂਡਰ ਭੇਜੋ ਵੀ ਤੂੰ ਇਹਦੇ ਬਾਰੇ ਕੀ ਕੀਤਾ। ਤੇ ਉਹਦਾ ਬੜਾ ਫਾਇਦਾ ਰਹਿੰਦਾ ਵੀ ਕੱਲ੍ਹ ਨੂੰ ਕਿਸੇ ਵਜ੍ਹਾ ਕਰਕੇ ਕੇਸ ਟੈਨੈਂਸੀ ਟ੍ਰਿਬਿਊਨਲ ਦੇ ਵਿੱਚ ਚਲੇ ਜਾਂਦਾ ਤੇ ਦੋਨੋਂ ਹੀ ਧਿਰਾਂ ਉਸ ਈਮੇਲ ਨੂੰ ਇੱਕ ਦੂਜੇ ਪ੍ਰਤੀ ਸਬੂਤ ਦੇ ਤੌਰ ਤੇ ਵਰਤ ਸਕਦੀਆਂ।
ਸਬੂਤ ਬਣ ਜਾਂਦਾ। ਜੀ।
ਹਾਂਜੀ।
ਬਿਲਕੁਲ ਜੀ। ਸੋ ਜੇਕਰ ਕੋਈ ਘਰ ਰੈਂਟ ਤੇ ਲੈਣਾ ਚਾਹੁੰਦਾ ਤਾਂ ਛੋਟੀ ਛੋਟੀਆਂ ਸਾਵਧਾਨੀਆਂ ਜੀ ਜਿਹੜੀਆਂ ਆਪਾਂ ਨੂੰ ਦੇਖਣੀਆਂ ਚਾਹੀਦੀਆਂ। ਸੋ ਜਿਵੇਂ ਇਹਨਾਂ ਨੇ ਕਿਹਾ ਕਿ ਹਰ ਇੱਕ ਚੀਜ਼ ਦਾ ਸਬੂਤ ਆ ਜਿਹੜਾ ਉਹ ਜ਼ਰੂਰੀ ਆ। ਕਈ ਵਾਰੀ ਹੁੰਦਾ ਆਪਣੇ ਭਾਈਚਾਰੇ ਦੇ ਵਿੱਚ ਨਾ ਆਪਾਂ ਲੈ ਲੈਂਦੇ ਆ ਵੀ ਮੇਰਾ ਯਾਰ ਦੋਸਤ ਆ, ਕੋਈ ਨਹੀਂ ਯਾਰ ਅੱਗੇ ਕਰ ਦੇ ਦੇ, ਤੇ ਬਾਅਦ ਚੋਂ ਫਿਰ ਉਹ ਯਾਰੀ ਦੋਸਤੀ 'ਚ ਵੀ ਫਿੱਕ ਪੈ ਜਾਂਦੀ ਆ ਤੇ ਫਿਰ ਅਗਲਾ ਕਹਿੰਦਾ ਵੀ ਯਾਰ ਘਰ ਤਾਂ ਮੈਂ ਯਾਰ ਦੋਸਤ ਕਰਕੇ ਦੇ ਦਿੱਤਾ ਸੀ ਤੇ ਉਹ ਮੇਰਾ ਘਰ ਖਰਾਬ ਕਰ ਗਿਆ।
ਇਹ ਜਿਹੜਾ ਟੈਨੈਂਟ ਵਾਸਤੇ ਇਕੱਲਾ ਜ਼ਰੂਰੀ ਨਹੀਂ, ਜਿਹੜਾ ਮਾਲਕ ਵੀ ਹੈਗਾ ਆ ਉਹ ਇਦਾਂ ਕਰ ਦਿੰਦਾ ਆ ਯਾਰੀ ਦੋਸਤੀ ਦੇ ਵਿੱਚ, ਉਹਦੇ ਵਿੱਚ ਵੀ ਪੇਪਰ ਵਰਕ ਪੂਰਾ ਉਹ ਰੱਖੇ।
ਬਹੁਤ ਜ਼ਰੂਰੀ ਹੈ।
ਜਿੱਦਾਂ ਹੁਣ ਟੈਨੈਂਸੀ ਐਗਰੀਮੈਂਟ ਸਾਈਨ ਕਰੇ, ਬੌਂਡ ਜਿੱਦਾਂ ਤਾਰਨਾ ਆ ਉਹ ਬੌਂਡ ਮਤਲਬ ਬੌਂਡ ਸੈਂਟਰ ਨੂੰ ਦੇਵੇ। ਤੇ ਉਹ ਵੀ ਇਦਾਂ ਹੀ ਆ ਵੀ ਆਪਣੀ ਈਮੇਲ ਕਮਿਊਨੀਕੇਸ਼ਨ ਜਿਹੜੀ ਆ ਵੀ ਉਹਦਾ ਸਬੂਤ ਰੱਖੇ। ਕੱਲ੍ਹ ਨੂੰ ਟੈਨੈਂਟ ਵੀ ਉਹਨੂੰ ਟੈਨੈਂਸੀ ਟ੍ਰਿਬਿਊਨਲ 'ਚ ਲਿਜਾ ਸਕਦਾ ਤੇ ਮਾਲਕ ਵੀ ਲਿਜਾ ਸਕਦਾ।
ਬਿਲਕੁਲ।
ਦੋਨੋਂ ਧਿਰਾਂ ਜਿੱਦਾਂ ਆਪਸ ਵਿੱਚ ਹੀ ਸਾਫ਼ ਰਹਿਣ ਤਾਂ ਚੰਗੀ ਗੱਲ ਆ। ਫਿਰ ਬਾਅਦ ਵਿੱਚ ਕੀ ਆਪਸ ਵਿੱਚ ਹੀ ਕੋਈ ਰੌਲਾ ਨਹੀਂ ਪੈਂਦਾ।
ਜੀ, ਜਿਵੇਂ ਉਹ ਸਿਆਣੇ ਕਹਿੰਦੇ ਆ, ਹਿਸਾਬ ਕਿਤਾਬ ਮਾਵਾਂ ਧੀਆਂ ਦਾ।
ਹਾਂਜੀ,
ਸੋ ਬਿਲਕੁਲ ਜੀ, ਜੇ ਥੋੜ੍ਹੇ ਜਿਹੇ ਹਿਸਾਬ ਕਿਤਾਬ ਦੇ ਵਿੱਚ ਰਹੀਏ ਤਾਂ ਫਿਰ ਜਿਹੜਾ ਰੌਲਾ ਰੱਪਾ ਉਹ ਤੋਂ ਆਪਾਂ ਬਚ ਸਕਦੇ ਹਾਂ।
ਘਰ ਤੁਸੀਂ ਜਿਵੇਂ ਕਿਹਾ ਵੀ 70 ਤੋਂ 78 ਹੋ ਗਏ, 8 ਨਵੇਂ ਖਰੀਦੇ ਆ।
ਹਾਂਜੀ।
ਤੇ ਮਾਰਕੀਟ ਤਾਂ ਕਹਿੰਦੇ ਥੱਲੇ ਨੂੰ ਜਾ ਰਹੀ ਆ, ਖਰੀਦਦਾਰਾਂ ਦੇ ਲਈ ਤਾਂ ਮੌਕਾ ਵਧੀਆ, ਘਰ ਵਧੀਆ ਖਰੀਦ ਰਹੇ ਆ। ਤੇ ਮੈਂ ਤੁਹਾਤੋਂ ਜਾਣਨਾ ਚਾਹੂੰਗਾ, ਹੁਣ ਜੇ ਕੋਈ ਫਸਟ ਹੋਮ ਬਾਇਰ ਘਰ ਖਰੀਦਣਾ ਚਾਹੁੰਦਾ ਤੇ ਕੀ ਮੈਸੇਜ ਉਹਨੂੰ ਦੇਣਾ ਚਾਹੋਗੇ, ਕਿਹੜੀਆਂ ਸਾਵਧਾਨੀਆਂ ਦਾ ਧਿਆਨ ਆ ਫਸਟ ਹੋਮ ਬਾਇਰ ਰੱਖੇ ਪਹਿਲਾ ਘਰ ਲੈਣ ਤੋਂ ਪਹਿਲਾਂ? ਕਿਹਾ ਤਾਂ ਇਹੀ ਜਾਂਦਾ ਵੀ ਬੈਂਕ ਵਾਲਿਆਂ ਨੇ ਕਰਾਤਾ ਜੀ ਤੇ ਫਟਾਫਟ ਬਸ ਹੁਣ ਘਰ ਲੈ ਲਓ, ਤੇ ਬ੍ਰੋਕਰ ਬਹੁਤ ਫਿਰਦੇ ਆ ਮਾਰਕੀਟ 'ਚ, ਉਹਨਾਂ ਨੇ ਵਧੀਆ ਘਰ ਦਵਾ ਦੇਣਾ। ਪਰ ਥੋੜ੍ਹੀ ਜਿਹੀ ਆਪਣੀ ਵੀ ਜੇ ਕਹਿੰਦੇ ਸਾਵਧਾਨੀ ਰੱਖ ਲਈਏ, ਜਾਣਕਾਰੀ ਪਹਿਲਾਂ ਰੱਖੀਏ ਤਾਂ ਚੰਗਾ ਘਰ ਲੈ ਸਕਦੇ ਆ। ਬਾਕੀ ਜਾਣਕਾਰੀ ਤੁਸੀਂ ਦਿਓ।
ਦੇਖੋ ਜੀ ਵੀ ਮੇਰਾ ਇਹ ਮੰਨਣਾ ਆ ਵੀ ਜਿਹੜੀ ਸਹੀ ਜਾਣਕਾਰੀ ਤੁਹਾਨੂੰ ਉਸ ਬੰਦੇ ਤੋਂ ਮਿਲਦੀ ਆ ਵੀ ਜਿਹਦਾ ਘਰ ਦੇ ਵਿੱਚ ਕੋਈ ਆਪਣਾ ਇੰਟਰਸਟ ਨਹੀਂ ਹੈਗਾ।
ਜੀ।
ਜਿੱਦਾਂ ਤੁਸੀਂ ਕਿਸੇ ਬੰਦੇ ਤੋਂ ਜਾਣਕਾਰੀ ਲੈਂਦੇ ਆ ਵੀ ਉਹਨੂੰ ਘਰ ਵੇਚੇ ਤੇ ਕੋਈ ਫਾਇਦਾ ਨਹੀਂ ਹੋਣਾ, ਤੁਸੀਂ ਲਓ ਚਾਹੇ ਨਾ ਲਓ ਉਹਨੂੰ ਕੁਝ ਫਾਇਦਾ ਨਹੀਂ ਹੋਣਾ, ਤੁਸੀਂ ਕਰਜ਼ਾ ਲਓ ਚਾਹੇ ਨਹੀਂ ਉਹਨੂੰ ਕੋਈ ਫਾਇਦਾ ਨਹੀਂ ਹੋਣਾ। ਜੇ ਤੁਸੀਂ ਬ੍ਰੋਕਰ ਦੀ ਸਲਾਹ ਕਰਕੇ ਘਰ ਲੈਂਦੇ ਆ ਤਾਂ ਬ੍ਰੋਕਰ ਨੂੰ ਆਪਣਾ ਕਮਿਸ਼ਨ ਮਿਲਣਾ ਤੁਹਾਨੂੰ ਲੋਨ ਦੇਣ ਦਾ।
ਜੀ।
ਜੇ ਏਜੰਟ ਦੀ ਸਲਾਹ ਦੇ ਨਾਲ ਲੈਂਦੇ ਆ, ਏਜੰਟ ਨੂੰ ਆਪਣਾ ਕਮਿਸ਼ਨ ਮਿਲਣਾ।
ਬਿਲਕੁਲ।
ਮੈਂ ਇਹ ਨਹੀਂ ਕਹਿੰਦਾ ਉਹ ਗਲਤ ਸਲਾਹ ਦੇਣਗੇ, ਪਰ ਦੋਨੋਂ ਬੰਦੇ ਉੱਥੇ ਰਿਲੇਟਡ ਆ ਉਸ ਚੀਜ਼ ਦੇ ਨਾਲ, ਉਹਨਾਂ ਨੂੰ ਫਾਇਦਾ ਹੋਣਾ।
ਨਹੀਂ, ਉਹਨਾਂ ਦੀ ਜੋਬ ਆ।
ਤੇ ਜੇ ਉਹ ਤੁਹਾਨੂੰ ਕਹਿਣਗੇ ਵੀ ਘਰ ਲੈਣ ਦਾ ਕੋਈ ਫਾਇਦਾ ਨਹੀਂ, ਫਿਰ ਉਹਨਾਂ ਦਾ ਕਮਿਸ਼ਨ ਗਿਆ। ਇਦਾਂ ਹੀ ਜੇ ਬ੍ਰੋਕਰ ਤੁਹਾਨੂੰ ਕਹੂਗਾ ਘਰ ਨਾ ਲਓ ਤਾਂ ਉਹਦਾ ਗਿਆ।
ਜੀ।
ਤੇ ਇਸ ਕਰਕੇ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਅਸੀਂ ਉਹਨਾਂ ਤੋਂ ਇਲਾਵਾ ਆਪਣੀ ਸਰਚ ਕਰੀਏ। ਆਪਣੀ ਸਰਚ ਕੀ ਆ ਵੀ ਤੁਸੀਂ ਪਹਿਲਾਂ ਤਾਂ ਦੇਖਣਾ ਵੀ ਪ੍ਰਾਪਰਟੀ ਦੇ ਪੈਸੇ ਕਿੰਨੇ ਦੇਣੇ ਆ। ਜੇ ਤੁਸੀਂ ਉਹ ਦੇਖਣਾ ਚਾਹੁੰਦੇ ਤਾਂ ਤੁਸੀਂ ਇਲਾਕੇ ਦੀ up to date sales report ਦੇਖੋ ਵੀ ਘਰ ਕਿੰਨੇ ਕਿੰਨੇ ਦੇ ਵਿਕ ਰਹੇ ਆ।
ਜੀ,
ਤੇ ਉਸ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਆ ਵੀ ਹਾਂ ਵੀ ਇੰਨੇ ਕੁ ਪੈਸੇ ਦਾ ਘਰ ਆ, ਉਹਦੇ ਮੁਕਾਬਲੇ ਜਿਹੜੇ ਘਰ ਦਾ ਤੁਹਾਨੂੰ ਪਤਾ ਲੱਗਦਾ ਵੀ ਇੰਨੇ ਦਾ ਵਿਕਿਆ। ਉਹ ਤੋਂ ਬਾਅਦ ਜੇ ਛੋਟਾ ਆ ਵੱਡਾ ਆ, ਉਹ ਅਮਾਉਂਟ ਤੁਸੀਂ ਉਹਦੇ ਵਿੱਚ ਘੱਟ ਜਾਂ ਵੱਧ ਕਰ ਸਕਦੇ ਆ। ਉਹ 'ਚ ਤੁਹਾਨੂੰ ਕੌਨਫੀਡੈਂਸ ਹੋ ਜਾਂਦਾ ਹਾਂ ਵੀ ਮੈਂ ਇੰਨੇ ਪੈਸੇ ਦੇ ਰਿਹਾ, ਮੈਂ ਫਾਲਤੂ ਨਹੀਂ ਦੇ ਰਿਹਾ।
ਜੀ।
ਤੇ ਇਸ ਕਰਕੇ ਇਹ ਸਰਚ ਜ਼ਰੂਰੀ ਆ। ਇਹ ਤਾਂ ਹੈਗਾ ਇਨੀਸ਼ੀਅਲ ਪਾਰਟ। ਉਸ ਤੋਂ ਬਾਅਦ ਤੁਸੀਂ ਉਹਦੀ ਲੈਮ ਰਿਪੋਰਟ ਦੇਖਦੇ ਆ ਜਿਹੜੀ ਕੌਂਸਲ ਤੋਂ ਮਿਲਦੀ ਆ ਵੀ ਸਾਰਾ ਸਹੀ ਸਲਾਮਤ ਬਣਿਆ ਆ।
ਜੀ।
ਕੋਈ ਹੋਰ ਉਹਦੇ 'ਚ ਰੈਸਟ੍ਰਿਕਸ਼ਨ ਤੇ ਨਹੀਂ, ਕੋਈ ਕੰਪਲੇਂਟ ਤੇ ਨਹੀਂ ਹੈਗੀ। ਫਿਰ ਤੁਸੀਂ ਬਿਲਡਿੰਗ ਇੰਸਪੈਕਸ਼ਨ ਰਿਪੋਰਟ ਕਰਾਉਂਦੇ ਆ ਘਰ ਦੀ, ਤੇ ਉਹ ਬਿਲਡਰ ਤੋਂ ਹੋ ਜਾਂਦੀ ਆ। ਜੇ ਬੈਂਕ ਵੈਲਿਊਏਸ਼ਨ ਮੰਗਦੀ ਆ ਤਾਂ ਵੈਲਿਊਏਸ਼ਨ ਜਿਹੜੀ ਗੌਰਮੈਂਟ ਵੈਲਿਊਏਸ਼ਨ ਨਹੀਂ ਦੇਖੀ ਜਾਂਦੀ, ਜਿਹੜੀ ਅਸਲੀ ਵੈਲਿਊਏਸ਼ਨ ਰਜਿਸਟਰਡ ਵੈਲਿਊਏਸ਼ਨ ਨੂੰ ਮੰਨਿਆ ਜਾਂਦਾ, ਜਿਹੜੀ ਤੁਸੀਂ ਪੈਸੇ ਦੇ ਕੇ ਕਰਾਉਂਦੇ ਆ।
ਜੀ।
ਤੇ ਉਹ ਅੱਜ ਕੱਲ੍ਹ ਬੈਂਕਿੰਗ ਸਿਸਟਮ ਦੇ ਥਰੂ ਹੀ ਹੁੰਦੀ ਆ, ਪੈਸੇ ਆਮ ਤੌਰ ਤੇ ਬਾਇਰ ਨੂੰ ਦੇਣੇ ਪੈਂਦੇ ਆ।
ਜੀ।
800 ਡਾਲਰ ਦੇ ਵਿੱਚ ਤਕਰੀਬਨ ਹੁੰਦੀ ਆ। ਤੇ ਉਹ ਵੀ ਕਰਵਾ ਲੈਣੀ ਚਾਹੀਦੀ ਆ।
ਜੇ ਕਿਸੇ ਨੇ ਨਿਊਜ਼ੀਲੈਂਡ ਸਾਡਾ ਭੈਣ ਭਰਾ ਕਿਰਾਏ ਤੇ ਮਕਾਨ ਲੈਣਾ ਚਾਹੁੰਦਾ ਤੇ ਸਭ ਤੋਂ ਪਹਿਲਾਂ ਤਾਂ ਉਹ ਕਿਹੜੀਆਂ ਸਾਵਧਾਨੀਆਂ ਜਿਹੜੀਆਂ ਉਹਨੂੰ ਦੇਖਣੀਆਂ ਚਾਹੀਦੀਆਂ? ਬਹੁਤ ਸਾਰੇ ਭੈਣ ਭਰਾ ਐਕਰੈਡਿਟ EMPLOYER work ਵੀਜ਼ੇ ਤੇ ਆਏ ਆ, ਕਿਸੇ ਨਾ ਕਿਸੇ ਨਾਲ ਕਮਰਾ ਘਰ ਸ਼ੇਅਰ ਕਰਦੇ ਰਹੇ ਆ, ਮਨ 'ਚ ਆਇਆ ਵੀ ਯਾਰ ਹੁਣ ਆਪਣਾ ਅਲੱਗ ਰਹੀਏ। ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ?
ਹਾਂਜੀ, ਜਿੱਦਾਂ ਪਹਿਲਾਂ ਸਾਡੇ 70 ਹੁੰਦੇ ਸੀ, ਹੁਣ 78 ਹੋ ਗਏ, ਜਿੱਦਾਂ ਆਪਾਂ ਅੱਗੇ ਪ੍ਰੋਗਰਾਮ ਕੀਤੇ ਸੀਗੇ।
ਜੀ, ਸੋ ਇਹ ਗਿਣਤੀ ਵੱਧਦੀ ਰਹਿਣੀ ਆ ਜੀ।
ਇਹ ਵੱਧਦੀ ਰਹਿੰਦੀ ਆ।
ਜੀ।
ਤੇ ਚਾਰ ਅਸੀਂ ਹਾਲੇ ਪਿਛਲੇ ਹਫਤੇ ਹੀ ਰੋਟਰੂਆ 'ਚ ਲੈ ਕੇ ਹਟੇ ਆ।
Very good.
ਤੇ ਬਾਕੀ ਇਦਾਂ ਵੀ ਸਫ਼ਰ ਇਦਾਂ ਹੀ ਸ਼ੁਰੂ ਹੁੰਦਾ ਵੀ ਅਸੀਂ ਵੀ ਇਦਾਂ ਹੀ ਸ਼ੁਰੂ ਕੀਤਾ ਸੀਗਾ ਵੀ ਜਿੱਦਾਂ ਅੱਜ ਮਾਈਗ੍ਰੈਂਟ ਆਏ ਆ, ਅਸੀਂ ਵੀ ਉਹਨਾਂ ਦਿਨਾਂ 'ਚ ਕਾਰਾਂ ਤੰਬੂਆਂ ਦੇ ਵਿੱਚ ਰਹੇ ਆ। ਤੇ ਉਸ ਤੋਂ ਬਾਅਦ ਫਿਰ ਅਸੀਂ ਕਿਰਾਏ ਵਾਲੇ ਘਰਾਂ ਦੇ ਵਿੱਚ ਆਏ ਕਾਫੀ ਸਮੇਂ ਬਾਅਦ। ਤੇ ਜਿਹੜਾ ਕਿ ਕਾਫੀ ਔਖਾ ਕੰਮ ਹੁੰਦਾ ਹੁਣ ਵੀ ਜਿਸ ਵੇਲੇ ਕਿਰਾਏ ਤੇ ਅਸੀਂ ਲੈਂਦੇ ਆ ਵੀ ਅਸੀਂ ਉਹਨੂੰ ਇੱਕ ਹੋਮ ਸਮਝਦੇ ਆ ਆਪਣਾ।
ਬਿਲਕੁਲ।
ਤੇ ਜਿਸ ਵੇਲੇ ਕਿਰਾਏ ਤੇ ਲੈਂਦੇ ਆ ਤਾਂ ਪਹਿਲਾਂ ਤਾਂ ਮੇਕ ਸ਼ੋਰ ਕਰੋ ਵੀ ਤੁਸੀਂ ਆਪਣੇ ਸਾਰੇ ਡਾਕੂਮੈਂਟ ਕੋਲ ਰੱਖੋ, ਜਿਹੜੇ ਵੀ ਤੁਹਾਨੂੰ ਟੈਨੈਂਸੀ ਐਗਰੀਮੈਂਟ ਦੀ ਕਾਪੀ ਮਿਲੀ ਹੋਆ ਜਾਂ ਜਿਹੜੇ ਵੀ ਡਾਕੂਮੈਂਟ ਹੈਗੇ ਆਪਣੇ ਕੋਲ ਰੱਖੋ। ਇਹ ਨਹੀਂ ਵੀ ਘਰ ਲੈ ਲਿਆ ਤਾਂ ਮੁੜ ਕੇ ਉਹਨੂੰ ਗਵਾ ਲਓ। ਕੋਈ ਬੌਂਡ ਦੀ ਰਸੀਦ ਹੋਈ ਆ, ਉਹ ਤੁਸੀਂ ਕੋਲ ਰੱਖ ਲਓ।
ਜੀ।
ਤੇ ਬਾਕੀ ਜਦੋਂ ਵੀ ਕਿਸੇ ਮਾਲਕ ਨੂੰ ਤੁਸੀਂ ਆਪਣੇ ਨੂੰ ਘਰ ਲੈ ਲੈਂਦੇ ਆ, ਉਸ ਤੋਂ ਬਾਅਦ ਕੋਈ ਰਿਪੇਅਰ ਮੇਨਟੇਨੈਂਸ ਲਈ ਕਹਿੰਦੇ ਆ, ਵਧੀਆ ਗੱਲ ਆ ਵੀ ਤੁਸੀਂ ਈਮੇਲ ਰਾਹੀਂ ਉਹਨੂੰ ਕਹੋ ਪ੍ਰਾਪਰਟੀ ਮੈਨੇਜਰ ਨੂੰ ਜਾਂ ਮਾਲਕ ਨੂੰ। ਉਹਦੇ ਵਿੱਚ ਕੀ ਆ ਵੀ ਤੁਹਾਡੇ ਕੋਲ ਵੀ ਰਿਕਾਰਡ ਰਹਿੰਦਾ ਵੀ ਆਹ ਗੱਲ ਮੈਂ ਉਹਨੂੰ ਕਹੀ ਆ। ਜਿਹੜੇ ਅਸੀਂ ਫੋਨ ਕਰਕੇ ਕਹਿ ਦਿੰਦੇ ਆ ਤਾਂ ਤੁਹਾਡੇ ਕੋਲ ਫੋਨ ਦਾ ਰਿਕਾਰਡ ਨਹੀਂ ਹੁੰਦਾ, ਮੂਹਰੇ ਉਹਨਾਂ ਕੋਲ ਵੀ ਨਹੀਂ ਹੁੰਦਾ। ਉਹਨਾਂ ਦੇ ਕਈ ਵਾਰ ਦਫ਼ਤਰ 'ਚ ਹੋ ਸਕਦਾ 10 ਬੰਦੇ ਕੰਮ ਕਰਦੇ ਹੋਣ, ਪਤਾ ਨਹੀਂ ਕਿਹਨ ਫੋਨ ਚੱਕਿਆ ਹੁੰਦਾ।
ਜੀ।
ਤੇ ਵਧੀਆ ਗੱਲ ਆ ਵੀ ਆਪਣੇ ਪ੍ਰਾਪਰਟੀ ਮੈਨੇਜਰ ਨੂੰ ਜਾਂ ਮਾਲਕ ਨੂੰ ਤੁਸੀਂ ਈਮੇਲ ਰਾਹੀਂ ਲਿਖੋ। ਫਿਰ ਉਹਦਾ ਜੇ ਜਵਾਬ ਨਹੀਂ ਆਇਆ ਤਾਂ ਉਹਨੂੰ ਰਿਮਾਈਂਡਰ ਭੇਜੋ ਵੀ ਤੂੰ ਇਹਦੇ ਬਾਰੇ ਕੀ ਕੀਤਾ। ਤੇ ਉਹਦਾ ਬੜਾ ਫਾਇਦਾ ਰਹਿੰਦਾ ਵੀ ਕੱਲ੍ਹ ਨੂੰ ਕਿਸੇ ਵਜ੍ਹਾ ਕਰਕੇ ਕੇਸ ਟੈਨੈਂਸੀ ਟ੍ਰਿਬਿਊਨਲ ਦੇ ਵਿੱਚ ਚਲੇ ਜਾਂਦਾ ਤੇ ਦੋਨੋਂ ਹੀ ਧਿਰਾਂ ਉਸ ਈਮੇਲ ਨੂੰ ਇੱਕ ਦੂਜੇ ਪ੍ਰਤੀ ਸਬੂਤ ਦੇ ਤੌਰ ਤੇ ਵਰਤ ਸਕਦੀਆਂ।
ਸਬੂਤ ਬਣ ਜਾਂਦਾ। ਜੀ।
ਹਾਂਜੀ।
ਬਿਲਕੁਲ ਜੀ। ਸੋ ਜੇਕਰ ਕੋਈ ਘਰ ਰੈਂਟ ਤੇ ਲੈਣਾ ਚਾਹੁੰਦਾ ਤਾਂ ਛੋਟੀ ਛੋਟੀਆਂ ਸਾਵਧਾਨੀਆਂ ਜੀ ਜਿਹੜੀਆਂ ਆਪਾਂ ਨੂੰ ਦੇਖਣੀਆਂ ਚਾਹੀਦੀਆਂ। ਸੋ ਜਿਵੇਂ ਇਹਨਾਂ ਨੇ ਕਿਹਾ ਕਿ ਹਰ ਇੱਕ ਚੀਜ਼ ਦਾ ਸਬੂਤ ਆ ਜਿਹੜਾ ਉਹ ਜ਼ਰੂਰੀ ਆ। ਕਈ ਵਾਰੀ ਹੁੰਦਾ ਆਪਣੇ ਭਾਈਚਾਰੇ ਦੇ ਵਿੱਚ ਨਾ ਆਪਾਂ ਲੈ ਲੈਂਦੇ ਆ ਵੀ ਮੇਰਾ ਯਾਰ ਦੋਸਤ ਆ, ਕੋਈ ਨਹੀਂ ਯਾਰ ਅੱਗੇ ਕਰ ਦੇ ਦੇ, ਤੇ ਬਾਅਦ 'ਚੋਂ ਫਿਰ ਉਹ ਯਾਰੀ ਦੋਸਤੀ 'ਚ ਵੀ ਫਿੱਕ ਪੈ ਜਾਂਦੀ ਆ ਤੇ ਫਿਰ ਅਗਲਾ ਕਹਿੰਦਾ ਵੀ ਯਾਰ ਘਰ ਤਾਂ ਮੈਂ ਯਾਰ ਦੋਸਤ ਕਰਕੇ ਦੇ ਦਿੱਤਾ ਸੀ ਤੇ ਉਹ ਮੇਰਾ ਘਰ ਖਰਾਬ ਕਰ ਗਿਆ।
ਇਹ ਜਿਹੜਾ ਟੈਨੈਂਟ ਵਾਸਤੇ ਇਕੱਲਾ ਜ਼ਰੂਰੀ ਨਹੀਂ, ਜਿਹੜਾ ਮਾਲਕ ਵੀ ਹੈਗਾ ਆ ਉਹ ਇਦਾਂ ਕਰ ਦਿੰਦਾ ਆ ਯਾਰੀ ਦੋਸਤੀ ਦੇ ਵਿੱਚ, ਉਹਦੇ ਵਿੱਚ ਵੀ ਪੇਪਰ ਵਰਕ ਪੂਰਾ ਉਹ ਰੱਖੇ।
ਬਹੁਤ ਜ਼ਰੂਰੀ ਹੈ।
ਜਿੱਦਾਂ ਹੁਣ ਟੈਨੈਂਸੀ ਐਗਰੀਮੈਂਟ ਸਾਈਨ ਕਰੇ, ਬੌਂਡ ਜਿੱਦਾਂ ਤਾਰਨਾ ਆ ਉਹ ਬੌਂਡ, ਮਤਲਬ ਬੌਂਡ ਸੈਂਟਰ ਨੂੰ ਦੇਵੇ। ਤੇ ਉਹ ਵੀ ਇਦਾਂ ਹੀ ਆ ਵੀ ਆਪਣੀ ਈਮੇਲ ਕਮਿਊਨੀਕੇਸ਼ਨ ਜਿਹੜੀ ਆ ਵੀ ਉਹਦਾ ਸਬੂਤ ਰੱਖੇ। ਕੱਲ੍ਹ ਨੂੰ ਟੈਨੈਂਟ ਵੀ ਉਹਨੂੰ ਟੈਨੈਂਸੀ ਟ੍ਰਿਬਿਊਨਲ 'ਚ ਲਿਜਾ ਸਕਦਾ ਤੇ ਮਾਲਕ ਵੀ ਲਿਜਾ ਸਕਦਾ।
ਬਿਲਕੁਲ।
ਦੋਨੋਂ ਧਿਰਾਂ ਜਿੱਦਾਂ ਆਪਸ ਵਿੱਚ ਹੀ ਸਾਫ਼ ਰਹਿਣ ਤਾਂ ਚੰਗੀ ਗੱਲ ਆ। ਫਿਰ ਬਾਅਦ ਵਿੱਚ ਕੀ ਆਪਸ ਵਿੱਚ ਹੀ ਕੋਈ ਰੌਲਾ ਨਹੀਂ ਪੈਂਦਾ।
ਜੀ, ਜਿਵੇਂ ਉਹ ਸਿਆਣੇ ਕਹਿੰਦੇ ਆ, ਹਿਸਾਬ ਕਿਤਾਬ ਮਾਵਾਂ ਧੀਆਂ ਦਾ। ਸੋ ਬਿਲਕੁਲ ਜੀ, ਜੇ ਥੋੜ੍ਹੇ ਜਿਹੇ ਹਿਸਾਬ ਕਿਤਾਬ ਦੇ ਵਿੱਚ ਰਹੀਏ ਤਾਂ ਫਿਰ ਜਿਹੜਾ ਰੌਲਾ ਰੱਪਾ ਉਹ ਤੋਂ ਆਪਾਂ ਬਚ ਸਕਦੇ ਹਾਂ।
ਘਰ ਤੁਸੀਂ ਜਿਵੇਂ ਕਿਹਾ ਵੀ 70 ਤੋਂ 78 ਹੋ ਗਏ, 8 ਨਵੇਂ ਖਰੀਦੇ ਆ।
ਹਾਂਜੀ।
ਤੇ ਮਾਰਕੀਟ ਤਾਂ ਕਹਿੰਦੇ ਥੱਲੇ ਨੂੰ ਜਾ ਰਹੀ ਆ, ਖਰੀਦਦਾਰਾਂ ਦੇ ਲਈ ਤਾਂ ਮੌਕਾ ਵਧੀਆ, ਘਰ ਵਧੀਆ ਖਰੀਦ ਰਹੇ ਆ। ਤੇ ਮੈਂ ਤੁਹਾਤੋਂ ਜਾਣਨਾ ਚਾਹੂੰਗਾ, ਹੁਣ ਜੇ ਕੋਈ ਫਸਟ ਹੋਮ ਬਾਇਰ ਘਰ ਖਰੀਦਣਾ ਚਾਹੁੰਦਾ ਤੇ ਕੀ ਮੈਸੇਜ ਉਹਨੂੰ ਦੇਣਾ ਚਾਹੋਗੇ, ਕਿਹੜੀਆਂ ਸਾਵਧਾਨੀਆਂ ਦਾ ਧਿਆਨ ਆ ਫਸਟ ਹੋਮ ਬਾਇਰ ਰੱਖੇ ਪਹਿਲਾ ਘਰ ਲੈਣ ਤੋਂ ਪਹਿਲਾਂ? ਕਿਹਾ ਤਾਂ ਇਹੀ ਜਾਂਦਾ ਵੀ ਬੈਂਕ ਵਾਲਿਆਂ ਨੇ ਕਰਾਤਾ ਜੀ ਤੇ ਫਟਾਫਟ ਬਸ ਹੁਣ ਘਰ ਲੈ ਲਓ, ਤੇ ਬ੍ਰੋਕਰ ਬਹੁਤ ਫਿਰਦੇ ਆ ਮਾਰਕੀਟ 'ਚ, ਉਹਨਾਂ ਨੇ ਵਧੀਆ ਘਰ ਦਵਾ ਦੇਣਾ। ਪਰ ਥੋੜ੍ਹੀ ਜਿਹੀ ਆਪਣੀ ਵੀ ਜੇ ਕਹਿੰਦੇ ਸਾਵਧਾਨੀ ਰੱਖ ਲਈਏ, ਜਾਣਕਾਰੀ ਪਹਿਲਾਂ ਰੱਖੀਏ ਤਾਂ ਚੰਗਾ ਘਰ ਲੈ ਸਕਦੇ ਆ। ਬਾਕੀ ਜਾਣਕਾਰੀ ਤੁਸੀਂ ਦਿਓ।
ਦੇਖੋ ਜੀ ਵੀ ਮੇਰਾ ਇਹ ਮੰਨਣਾ ਆ ਵੀ ਜਿਹੜੀ ਸਹੀ ਜਾਣਕਾਰੀ ਤੁਹਾਨੂੰ ਉਸ ਬੰਦੇ ਤੋਂ ਮਿਲਦੀ ਆ ਵੀ ਜਿਹਦਾ ਘਰ ਦੇ ਵਿੱਚ ਕੋਈ ਆਪਣਾ ਇੰਟਰਸਟ ਨਹੀਂ ਹੈਗਾ।
ਜੀ।
ਜਿੱਦਾਂ ਤੁਸੀਂ ਕਿਸੇ ਬੰਦੇ ਤੋਂ ਜਾਣਕਾਰੀ ਲੈਂਦੇ ਆ ਵੀ ਉਹਨੂੰ ਘਰ ਵੇਚੇ ਤੇ ਕੋਈ ਫਾਇਦਾ ਨਹੀਂ ਹੋਣਾ, ਤੁਸੀਂ ਲਓ ਚਾਹੇ ਨਾ ਲਓ ਉਹਨੂੰ ਕੁਝ ਫਾਇਦਾ ਨਹੀਂ ਹੋਣਾ, ਤੁਸੀਂ ਕਰਜ਼ਾ ਲਓ ਚਾਹੇ ਨਹੀਂ ਉਹਨੂੰ ਕੋਈ ਫਾਇਦਾ ਨਹੀਂ ਹੋਣਾ। ਜੇ ਤੁਸੀਂ ਬ੍ਰੋਕਰ ਦੀ ਸਲਾਹ ਕਰਕੇ ਘਰ ਲੈਂਦੇ ਆ ਤਾਂ ਬ੍ਰੋਕਰ ਨੂੰ ਆਪਣਾ ਕਮਿਸ਼ਨ ਮਿਲਣਾ ਤੁਹਾਨੂੰ ਲੋਨ ਦੇਣ ਦਾ।
ਜੀ।
ਜੇ ਏਜੰਟ ਦੀ ਸਲਾਹ ਦੇ ਨਾਲ ਲੈਂਦੇ ਆ, ਏਜੰਟ ਨੂੰ ਆਪਣਾ ਕਮਿਸ਼ਨ ਮਿਲਣਾ।
ਬਿਲਕੁਲ।
ਮੈਂ ਇਹ ਨਹੀਂ ਕਹਿੰਦਾ ਉਹ ਗਲਤ ਸਲਾਹ ਦੇਣਗੇ, ਪਰ ਦੋਨੋਂ ਬੰਦੇ ਉੱਥੇ ਰਿਲੇਟਡ ਆ ਉਸ ਚੀਜ਼ ਦੇ ਨਾਲ, ਉਹਨਾਂ ਨੂੰ ਫਾਇਦਾ ਹੋਣਾ।
ਨਹੀਂ, ਉਹਨਾਂ ਦੀ ਜੋਬ ਆ।
ਤੇ ਜੇ ਉਹ ਤੁਹਾਨੂੰ ਕਹਿਣਗੇ ਵੀ ਘਰ ਲੈਣ ਦਾ ਕੋਈ ਫਾਇਦਾ ਨਹੀਂ, ਫਿਰ ਉਹਨਾਂ ਦਾ ਕਮਿਸ਼ਨ ਗਿਆ। ਇਦਾਂ ਹੀ ਜੇ ਬ੍ਰੋਕਰ ਤੁਹਾਨੂੰ ਕਹੂਗਾ ਘਰ ਨਾ ਲਓ ਤਾਂ ਉਹਦਾ ਗਿਆ।
ਜੀ।
ਤੇ ਇਸ ਕਰਕੇ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਅਸੀਂ ਉਹਨਾਂ ਤੋਂ ਇਲਾਵਾ ਆਪਣੀ ਸਰਚ ਕਰੀਏ। ਆਪਣੀ ਸਰਚ ਕੀ ਆ ਵੀ ਤੁਸੀਂ ਪਹਿਲਾਂ ਤਾਂ ਦੇਖਣਾ ਵੀ ਪ੍ਰਾਪਰਟੀ ਦੇ ਪੈਸੇ ਕਿੰਨੇ ਦੇਣੇ ਆ। ਜੇ ਤੁਸੀਂ ਉਹ ਦੇਖਣਾ ਚਾਹੁੰਦੇ ਤਾਂ ਤੁਸੀਂ ਇਲਾਕੇ ਦੀ up to date sales report ਦੇਖੋ ਵੀ ਘਰ ਕਿੰਨੇ ਕਿੰਨੇ ਦੇ ਵਿਕ ਰਹੇ ਆ।
ਜੀ,
ਤੇ ਉਸ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਆ ਵੀ ਹਾਂ ਵੀ ਇੰਨੇ ਕੁ ਪੈਸੇ ਦਾ ਘਰ ਆ, ਉਹਦੇ ਮੁਕਾਬਲੇ ਜਿਹੜੇ ਘਰ ਦਾ ਤੁਹਾਨੂੰ ਪਤਾ ਲੱਗਦਾ ਵੀ ਇੰਨੇ ਦਾ ਵਿਕਿਆ। ਉਹ ਤੋਂ ਬਾਅਦ ਜੇ ਛੋਟਾ ਆ ਵੱਡਾ ਆ, ਉਹ ਅਮਾਉਂਟ ਤੁਸੀਂ ਉਹਦੇ ਵਿੱਚ ਘੱਟ ਜਾਂ ਵੱਧ ਕਰ ਸਕਦੇ ਆ। ਉਹ 'ਚ ਤੁਹਾਨੂੰ ਕੌਨਫੀਡੈਂਸ ਹੋ ਜਾਂਦਾ ਹਾਂ ਵੀ ਮੈਂ ਇੰਨੇ ਪੈਸੇ ਦੇ ਰਿਹਾ, ਮੈਂ ਫਾਲਤੂ ਨਹੀਂ ਦੇ ਰਿਹਾ।
ਜੀ।
ਤੇ ਇਸ ਕਰਕੇ ਇਹ ਸਰਚ ਜ਼ਰੂਰੀ ਆ। ਇਹ ਤਾਂ ਹੈਗਾ ਇਨੀਸ਼ੀਅਲ ਪਾਰਟ। ਉਸ ਤੋਂ ਬਾਅਦ ਤੁਸੀਂ ਉਹਦੀ ਲੈਮ ਰਿਪੋਰਟ ਦੇਖਦੇ ਆ ਜਿਹੜੀ ਕੌਂਸਲ ਤੋਂ ਮਿਲਦੀ ਆ ਵੀ ਸਾਰਾ ਸਹੀ ਸਲਾਮਤ ਬਣਿਆ ਆ।
ਜੀ।
ਕੋਈ ਹੋਰ ਉਹਦੇ 'ਚ ਰੈਸਟ੍ਰਿਕਸ਼ਨ ਤੇ ਨਹੀਂ, ਕੋਈ ਕੰਪਲੇਂਟ ਤੇ ਨਹੀਂ ਹੈਗੀ। ਫਿਰ ਤੁਸੀਂ ਬਿਲਡਿੰਗ ਇੰਸਪੈਕਸ਼ਨ ਰਿਪੋਰਟ ਕਰਾਉਂਦੇ ਆ ਘਰ ਦੀ, ਤੇ ਉਹ ਬਿਲਡਰ ਤੋਂ ਹੋ ਜਾਂਦੀ ਆ। ਜੇ ਬੈਂਕ ਵੈਲਿਊਏਸ਼ਨ ਮੰਗਦੀ ਆ ਤਾਂ ਵੈਲਿਊਏਸ਼ਨ ਜਿਹੜੀ ਗੌਰਮੈਂਟ ਵੈਲਿਊਏਸ਼ਨ ਨਹੀਂ ਦੇਖੀ ਜਾਂਦੀ, ਜਿਹੜੀ ਅਸਲੀ ਵੈਲਿਊਏਸ਼ਨ ਰਜਿਸਟਰਡ ਵੈਲਿਊਏਸ਼ਨ ਨੂੰ ਮੰਨਿਆ ਜਾਂਦਾ, ਜਿਹੜੀ ਤੁਸੀਂ ਪੈਸੇ ਦੇ ਕੇ ਕਰਾਉਂਦੇ ਆ।
ਜੀ।
ਤੇ ਉਹ ਅੱਜ ਕੱਲ੍ਹ ਬੈਂਕਿੰਗ ਸਿਸਟਮ ਦੇ ਥਰੂ ਹੀ ਹੁੰਦੀ ਆ, ਪੈਸੇ ਆਮ ਤੌਰ ਤੇ ਬਾਇਰ ਨੂੰ ਦੇਣੇ ਪੈਂਦੇ ਆ।
ਜੀ।
800 ਡਾਲਰ ਦੇ ਵਿੱਚ ਤਕਰੀਬਨ ਹੁੰਦੀ ਆ। ਤੇ ਉਹ ਵੀ ਕਰਵਾ ਲੈਣੀ ਚਾਹੀਦੀ ਆ।
ਜੇ ਕਿਸੇ ਨੇ ਨਿਊਜ਼ੀਲੈਂਡ ਸਾਡਾ ਭੈਣ ਭਰਾ ਕਿਰਾਏ ਤੇ ਮਕਾਨ ਲੈਣਾ ਚਾਹੁੰਦਾ ਤੇ ਸਭ ਤੋਂ ਪਹਿਲਾਂ ਤਾਂ ਉਹ ਕਿਹੜੀਆਂ ਸਾਵਧਾਨੀਆਂ ਜਿਹੜੀਆਂ ਉਹਨੂੰ ਦੇਖਣੀਆਂ ਚਾਹੀਦੀਆਂ? ਬਹੁਤ ਸਾਰੇ ਭੈਣ ਭਰਾ ਐਕਰੈਡਿਟ EMPLOYER work ਵੀਜ਼ੇ ਤੇ ਆਏ ਆ, ਕਿਸੇ ਨਾ ਕਿਸੇ ਨਾਲ ਕਮਰਾ ਘਰ ਸ਼ੇਅਰ ਕਰਦੇ ਰਹੇ ਆ, ਮਨ 'ਚ ਆਇਆ ਵੀ ਯਾਰ ਹੁਣ ਆਪਣਾ ਅਲੱਗ ਰਹੀਏ। ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ?
ਹਾਂਜੀ, ਜਿੱਦਾਂ ਪਹਿਲਾਂ ਸਾਡੇ 70 ਹੁੰਦੇ ਸੀ, ਹੁਣ 78 ਹੋ ਗਏ, ਜਿੱਦਾਂ ਆਪਾਂ ਅੱਗੇ ਪ੍ਰੋਗਰਾਮ
ਸੋ ਇਹ ਗਿਣਤੀ ਵੱਧਦੀ ਰਹਿਣੀ ਆ ਜੀ।
ਇਹ ਵੱਧਦੀ ਰਹਿੰਦੀ ਆ। ਤੇ ਚਾਰ ਅਸੀਂ ਹਾਲੇ ਪਿਛਲੇ ਹਫਤੇ ਹੀ ਰੋਟਰੂਆ ਚ ਲੈ ਕੇ ਹਟੇ ਆ।
Very good.
ਤੇ ਬਾਕੀ ਇਦਾਂ ਵੀ ਸਫ਼ਰ ਇਦਾਂ ਹੀ ਸ਼ੁਰੂ ਹੁੰਦਾ ਵੀ ਅਸੀਂ ਵੀ ਇਦਾਂ ਹੀ ਸ਼ੁਰੂ ਕੀਤਾ ਸੀਗਾ ਵੀ ਜਿੱਦਾਂ ਅੱਜ ਮਾਈਗ੍ਰੈਂਟ ਆਏ ਆ, ਅਸੀਂ ਵੀ ਉਹਨਾਂ ਦਿਨਾਂ 'ਚ ਕਾਰਾਂ ਤੰਬੂਆਂ ਦੇ ਵਿੱਚ ਰਹੇ ਆ। ਤੇ ਉਸ ਤੋਂ ਬਾਅਦ ਫਿਰ ਅਸੀਂ ਕਿਰਾਏ ਵਾਲੇ ਘਰਾਂ ਦੇ ਵਿੱਚ ਆਏ ਕਾਫੀ ਸਮੇਂ ਬਾਅਦ। ਤੇ ਜਿਹੜਾ ਕਿ ਕਾਫੀ ਔਖਾ ਕੰਮ ਹੁੰਦਾ ਹੁਣ ਵੀ ਜਿਸ ਵੇਲੇ ਕਿਰਾਏ ਤੇ ਅਸੀਂ ਲੈਂਦੇ ਆ ਵੀ ਅਸੀਂ ਉਹਨੂੰ ਇੱਕ ਹੋਮ ਸਮਝਦੇ ਆ ਆਪਣਾ। ਤੇ ਜਿਸ ਵੇਲੇ ਕਿਰਾਏ ਤੇ ਲੈਂਦੇ ਆ ਤਾਂ ਪਹਿਲਾਂ ਤਾਂ ਮੇਕ ਸ਼ੋਰ ਕਰੋ ਵੀ ਤੁਸੀਂ ਆਪਣੇ ਸਾਰੇ ਡਾਕੂਮੈਂਟ ਕੋਲ ਰੱਖੋ, ਜਿਹੜੇ ਵੀ ਤੁਹਾਨੂੰ ਟੈਨੈਂਸੀ ਐਗਰੀਮੈਂਟ ਦੀ ਕਾਪੀ ਮਿਲੀ ਹੋਆ ਜਾਂ ਜਿਹੜੇ ਵੀ ਡਾਕੂਮੈਂਟ ਹੈਗੇ ਆਪਣੇ ਕੋਲ ਰੱਖੋ। ਇਹ ਨਹੀਂ ਵੀ ਘਰ ਲੈ ਲਿਆ ਤਾਂ ਮੁੜ ਕੇ ਉਹਨੂੰ ਗਵਾ ਲਓ। ਕੋਈ ਬੌਂਡ ਦੀ ਰਸੀਦ ਹੋਈ ਆ, ਉਹ ਤੁਸੀਂ ਕੋਲ ਰੱਖ ਲਓ। ਤੇ ਬਾਕੀ ਜਦੋਂ ਵੀ ਕਿਸੇ ਮਾਲਕ ਨੂੰ ਤੁਸੀਂ ਆਪਣੇ ਨੂੰ ਘਰ ਲੈ ਲੈਂਦੇ ਆ, ਉਸ ਤੋਂ ਬਾਅਦ ਕੋਈ ਰਿਪੇਅਰ ਮੇਨਟੇਨੈਂਸ ਲਈ ਕਹਿੰਦੇ ਆ, ਵਧੀਆ ਗੱਲ ਆ ਵੀ ਤੁਸੀਂ ਈਮੇਲ ਰਾਹੀਂ ਉਹਨੂੰ ਕਹੋ ਪ੍ਰਾਪਰਟੀ ਮੈਨੇਜਰ ਨੂੰ ਜਾਂ ਮਾਲਕ ਨੂੰ। ਉਹਦੇ ਵਿੱਚ ਕੀ ਆ ਵੀ ਤੁਹਾਡੇ ਕੋਲ ਵੀ ਰਿਕਾਰਡ ਰਹਿੰਦਾ ਵੀ ਆਹ ਗੱਲ ਮੈਂ ਉਹਨੂੰ ਕਹੀ ਆ। ਜਿਹੜੇ ਅਸੀਂ ਫੋਨ ਕਰਕੇ ਕਹਿ ਦਿੰਦੇ ਆ ਤਾਂ ਤੁਹਾਡੇ ਕੋਲ ਫੋਨ ਦਾ ਰਿਕਾਰਡ ਨਹੀਂ ਹੁੰਦਾ, ਮੂਹਰੇ ਉਹਨਾਂ ਕੋਲ ਵੀ ਨਹੀਂ ਹੁੰਦਾ। ਉਹਨਾਂ ਦੇ ਕਈ ਵਾਰ ਦਫ਼ਤਰ 'ਚ ਹੋ ਸਕਦਾ 10 ਬੰਦੇ ਕੰਮ ਕਰਦੇ ਹੋਣ, ਪਤਾ ਨਹੀਂ ਕਿਹਨ ਫੋਨ ਚੱਕਿਆ ਹੁੰਦਾ। ਤੇ ਵਧੀਆ ਗੱਲ ਆ ਵੀ ਆਪਣੇ ਪ੍ਰਾਪਰਟੀ ਮੈਨੇਜਰ ਨੂੰ ਜਾਂ ਮਾਲਕ ਨੂੰ ਤੁਸੀਂ ਈਮੇਲ ਰਾਹੀਂ ਲਿਖੋ। ਫਿਰ ਉਹਦਾ ਜੇ ਜਵਾਬ ਨਹੀਂ ਆਇਆ ਤਾਂ ਉਹਨੂੰ ਰਿਮਾਈਂਡਰ ਭੇਜੋ ਵੀ ਤੂੰ ਇਹਦੇ ਬਾਰੇ ਕੀ ਕੀਤਾ। ਤੇ ਉਹਦਾ ਬੜਾ ਫਾਇਦਾ ਰਹਿੰਦਾ ਵੀ ਕੱਲ੍ਹ ਨੂੰ ਕਿਸੇ ਵਜ੍ਹਾ ਕਰਕੇ ਕੇਸ ਟੈਨੈਂਸੀ ਟ੍ਰਿਬਿਊਨਲ ਦੇ ਵਿੱਚ ਚਲੇ ਜਾਂਦਾ ਤੇ ਦੋਨੋਂ ਹੀ ਧਿਰਾਂ ਉਸ ਈਮੇਲ ਨੂੰ ਇੱਕ ਦੂਜੇ ਪ੍ਰਤੀ ਸਬੂਤ ਦੇ ਤੌਰ ਤੇ ਵਰਤ ਸਕਦੀਆਂ।
ਸਬੂਤ ਬਣ ਜਾਂਦਾ।
ਹਾਂਜੀ।
ਬਿਲਕੁਲ ਜੀ। ਸੋ ਜੇਕਰ ਕੋਈ ਘਰ ਰੈਂਟ ਤੇ ਲੈਣਾ ਚਾਹੁੰਦਾ ਤਾਂ ਛੋਟੀ ਛੋਟੀਆਂ ਸਾਵਧਾਨੀਆਂ ਜੀ ਜਿਹੜੀਆਂ ਆਪਾਂ ਨੂੰ ਦੇਖਣੀਆਂ ਚਾਹੀਦੀਆਂ। ਸੋ ਜਿਵੇਂ ਇਹਨਾਂ ਨੇ ਕਿਹਾ ਕਿ ਹਰ ਇੱਕ ਚੀਜ਼ ਦਾ ਸਬੂਤ ਆ ਜਿਹੜਾ ਉਹ ਜ਼ਰੂਰੀ ਆ। ਕਈ ਵਾਰੀ ਹੁੰਦਾ ਆਪਣੇ ਭਾਈਚਾਰੇ ਦੇ ਵਿੱਚ ਨਾ ਆਪਾਂ ਲੈ ਲੈਂਦੇ ਆ ਵੀ ਮੇਰਾ ਯਾਰ ਦੋਸਤ ਆ, ਕੋਈ ਨਹੀਂ ਯਾਰ ਅੱਗੇ ਕਰ ਦੇ ਦੇ, ਤੇ ਬਾਅਦ ਚੋਂ ਫਿਰ ਉਹ ਯਾਰੀ ਦੋਸਤੀ 'ਚ ਵੀ ਫਿੱਕ ਪੈ ਜਾਂਦੀ ਆ ਤੇ ਫਿਰ ਅਗਲਾ ਕਹਿੰਦਾ ਵੀ ਯਾਰ ਘਰ ਤਾਂ ਮੈਂ ਯਾਰ ਦੋਸਤ ਕਰਕੇ ਦੇ ਦਿੱਤਾ ਸੀ ਤੇ ਉਹ ਮੇਰਾ ਘਰ ਖਰਾਬ ਕਰ ਗਿਆ।
ਇਹ ਜਿਹੜਾ ਟੈਨੈਂਟ ਵਾਸਤੇ ਇਕੱਲਾ ਜ਼ਰੂਰੀ ਨਹੀਂ, ਜਿਹੜਾ ਮਾਲਕ ਵੀ ਹੈਗਾ ਆ ਉਹ ਇਦਾਂ ਕਰ ਦਿੰਦਾ ਆ ਯਾਰੀ ਦੋਸਤੀ ਦੇ ਵਿੱਚ, ਉਹਦੇ ਵਿੱਚ ਵੀ ਪੇਪਰ ਵਰਕ ਪੂਰਾ ਉਹ ਰੱਖੇ।
ਬਹੁਤ ਜ਼ਰੂਰੀ ਹੈ।
ਜਿੱਦਾਂ ਹੁਣ ਟੈਨੈਂਸੀ ਐਗਰੀਮੈਂਟ ਸਾਈਨ ਕਰੇ, ਬੌਂਡ ਜਿੱਦਾਂ ਤਾਰਨਾ ਆ ਉਹ ਬੌਂਡ ਮਤਲਬ ਬੌਂਡ ਸੈਂਟਰ ਨੂੰ ਦੇਵੇ। ਤੇ ਉਹ ਵੀ ਇਦਾਂ ਹੀ ਆ ਵੀ ਆਪਣੀ ਈਮੇਲ ਕਮਿਊਨੀਕੇਸ਼ਨ ਜਿਹੜੀ ਆ ਵੀ ਉਹਦਾ ਸਬੂਤ ਰੱਖੇ। ਕੱਲ੍ਹ ਨੂੰ ਟੈਨੈਂਟ ਵੀ ਉਹਨੂੰ ਟੈਨੈਂਸੀ ਟ੍ਰਿਬਿਊਨਲ ਚ ਲਿਜਾ ਸਕਦਾ ਤੇ ਮਾਲਕ ਵੀ ਲਿਜਾ ਸਕਦਾ। ਦੋਨੋਂ ਧਿਰਾਂ ਜਿੱਦਾਂ ਆਪਸ ਵਿੱਚ ਹੀ ਸਾਫ਼ ਰਹਿਣ ਤਾਂ ਚੰਗੀ ਗੱਲ ਆ। ਫਿਰ ਬਾਅਦ ਵਿੱਚ ਕੀ ਆਪਸ ਵਿੱਚ ਹੀ ਕੋਈ ਰੌਲਾ ਨਹੀਂ ਪੈਂਦਾ।
ਜੀ, ਜਿਵੇਂ ਉਹ ਸਿਆਣੇ ਕਹਿੰਦੇ ਆ, ਹਿਸਾਬ ਕਿਤਾਬ ਮਾਵਾਂ ਧੀਆਂ ਦਾ। ਸੋ ਬਿਲਕੁਲ ਜੀ, ਜੇ ਥੋੜ੍ਹੇ ਜਿਹੇ ਹਿਸਾਬ ਕਿਤਾਬ ਦੇ ਵਿੱਚ ਰਹੀਏ ਤਾਂ ਫਿਰ ਜਿਹੜਾ ਰੌਲਾ ਰੱਪਾ ਉਹ ਤੋਂ ਆਪਾਂ ਬਚ ਸਕਦੇ ਆ।
ਘਰ ਤੁਸੀਂ ਜਿਵੇਂ ਕਿਹਾ ਵੀ 70 ਤੋਂ 78 ਹੋ ਗਏ, 8 ਨਵੇਂ ਖਰੀਦੇ ਆ।
ਹਾਂਜੀ।
ਤੇ ਮਾਰਕੀਟ ਤਾਂ ਕਹਿੰਦੇ ਥੱਲੇ ਨੂੰ ਜਾ ਰਹੀ ਆ, ਖਰੀਦਦਾਰਾਂ ਦੇ ਲਈ ਤਾਂ ਮੌਕਾ ਵਧੀਆ, ਘਰ ਵਧੀਆ ਖਰੀਦ ਰਹੇ ਆ। ਤੇ ਮੈਂ ਤੁਹਾਤੋਂ ਜਾਣਨਾ ਚਾਹੂੰਗਾ, ਹੁਣ ਜੇ ਕੋਈ ਫਸਟ ਹੋਮ ਬਾਇਰ ਘਰ ਖਰੀਦਣਾ ਚਾਹੁੰਦਾ ਤੇ ਕੀ ਮੈਸੇਜ ਉਹਨੂੰ ਦੇਣਾ ਚਾਹੋਗੇ, ਕਿਹੜੀਆਂ ਸਾਵਧਾਨੀਆਂ ਦਾ ਧਿਆਨ ਆ ਫਸਟ ਹੋਮ ਬਾਇਰ ਰੱਖੇ ਪਹਿਲਾ ਘਰ ਲੈਣ ਤੋਂ ਪਹਿਲਾਂ? ਕਿਹਾ ਤਾਂ ਇਹੀ ਜਾਂਦਾ ਵੀ ਬੈਂਕ ਵਾਲਿਆਂ ਨੇ ਕਰਾਤਾ ਜੀ ਤੇ ਫਟਾਫਟ ਬਸ ਹੁਣ ਘਰ ਲੈ ਲਓ, ਤੇ ਬ੍ਰੋਕਰ ਬਹੁਤ ਫਿਰਦੇ ਆ ਮਾਰਕੀਟ 'ਚ, ਉਹਨਾਂ ਨੇ ਵਧੀਆ ਘਰ ਦਵਾ ਦੇਣਾ। ਪਰ ਥੋੜ੍ਹੀ ਜਿਹੀ ਆਪਣੀ ਵੀ ਜੇ ਕਹਿੰਦੇ ਸਾਵਧਾਨੀ ਰੱਖ ਲਈਏ, ਜਾਣਕਾਰੀ ਪਹਿਲਾਂ ਰੱਖੀਏ ਤਾਂ ਚੰਗਾ ਘਰ ਲੈ ਸਕਦੇ ਆ। ਬਾਕੀ ਜਾਣਕਾਰੀ ਤੁਸੀਂ ਦਿਓ।
ਦੇਖੋ ਜੀ ਵੀ ਮੇਰਾ ਇਹ ਮੰਨਣਾ ਆ ਵੀ ਜਿਹੜੀ ਸਹੀ ਜਾਣਕਾਰੀ ਤੁਹਾਨੂੰ ਉਸ ਬੰਦੇ ਤੋਂ ਮਿਲਦੀ ਆ ਵੀ ਜਿਹਦਾ ਘਰ ਦੇ ਵਿੱਚ ਕੋਈ ਆਪਣਾ ਇੰਟਰਸਟ ਨਹੀਂ ਹੈਗਾ।
ਜੀ।
ਜਿੱਦਾਂ ਤੁਸੀਂ ਕਿਸੇ ਬੰਦੇ ਤੋਂ ਜਾਣਕਾਰੀ ਲੈਂਦੇ ਆ ਵੀ ਉਹਨੂੰ ਘਰ ਵੇਚੇ ਤੇ ਕੋਈ ਫਾਇਦਾ ਨਹੀਂ ਹੋਣਾ, ਤੁਸੀਂ ਲਓ ਚਾਹੇ ਨਾ ਲਓ ਉਹਨੂੰ ਕੁਝ ਫਾਇਦਾ ਨਹੀਂ ਹੋਣਾ, ਤੁਸੀਂ ਕਰਜ਼ਾ ਲਓ ਚਾਹੇ ਨਹੀਂ ਉਹਨੂੰ ਕੋਈ ਫਾਇਦਾ ਨਹੀਂ ਹੋਣਾ। ਜੇ ਤੁਸੀਂ ਬ੍ਰੋਕਰ ਦੀ ਸਲਾਹ ਕਰਕੇ ਘਰ ਲੈਂਦੇ ਆ ਤਾਂ ਬ੍ਰੋਕਰ ਨੂੰ ਆਪਣਾ ਕਮਿਸ਼ਨ ਮਿਲਣਾ ਤੁਹਾਨੂੰ ਲੋਨ ਦੇਣ ਦਾ।
ਜੀ।
ਜੇ ਏਜੰਟ ਦੀ ਸਲਾਹ ਦੇ ਨਾਲ ਲੈਂਦੇ ਆ, ਏਜੰਟ ਨੂੰ ਆਪਣਾ ਕਮਿਸ਼ਨ ਮਿਲਣਾ।
ਬਿਲਕੁਲ।
ਮੈਂ ਇਹ ਨਹੀਂ ਕਹਿੰਦਾ ਉਹ ਗਲਤ ਸਲਾਹ ਦੇਣਗੇ, ਪਰ ਦੋਨੋਂ ਬੰਦੇ ਉੱਥੇ ਰਿਲੇਟਡ ਆ ਉਸ ਚੀਜ਼ ਦੇ ਨਾਲ, ਉਹਨਾਂ ਨੂੰ ਫਾਇਦਾ ਹੋਣਾ।
ਨਹੀਂ, ਉਹਨਾਂ ਦੀ ਜੌਬ ਆ।
ਤੇ ਜੇ ਉਹ ਤੁਹਾਨੂੰ ਕਹਿਣਗੇ ਵੀ ਘਰ ਲੈਣ ਦਾ ਕੋਈ ਫਾਇਦਾ ਨਹੀਂ, ਫਿਰ ਉਹਨਾਂ ਦਾ ਕਮਿਸ਼ਨ ਗਿਆ। ਇਦਾਂ ਹੀ ਜੇ ਬ੍ਰੋਕਰ ਤੁਹਾਨੂੰ ਕਹੂਗਾ ਘਰ ਨਾ ਲਓ ਤਾਂ ਉਹਦਾ ਗਿਆ।
ਜੀ।
ਤੇ ਇਸ ਕਰਕੇ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਅਸੀਂ ਉਹਨਾਂ ਤੋਂ ਇਲਾਵਾ ਆਪਣੀ ਸਰਚ ਕਰੀਏ। ਆਪਣੀ ਸਰਚ ਕੀ ਆ ਵੀ ਤੁਸੀਂ ਪਹਿਲਾਂ ਤਾਂ ਦੇਖਣਾ ਵੀ ਪ੍ਰਾਪਰਟੀ ਦੇ ਪੈਸੇ ਕਿੰਨੇ ਦੇਣੇ ਆ। ਜੇ ਤੁਸੀਂ ਉਹ ਦੇਖਣਾ ਚਾਹੁੰਦੇ ਤਾਂ ਤੁਸੀਂ ਇਲਾਕੇ ਦੀ up to date sales report ਦੇਖੋ ਵੀ ਘਰ ਕਿੰਨੇ ਕਿੰਨੇ ਦੇ ਵਿਕ ਰਹੇ ਆ।
ਜੀ,
ਤੇ ਉਸ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਆ ਵੀ ਹਾਂ ਵੀ ਇੰਨੇ ਕੁ ਪੈਸੇ ਦਾ ਘਰ ਆ, ਉਹਦੇ ਮੁਕਾਬਲੇ ਜਿਹੜੇ ਘਰ ਦਾ ਤੁਹਾਨੂੰ ਪਤਾ ਲੱਗਦਾ ਵੀ ਇੰਨੇ ਦਾ ਵਿਕਿਆ। ਉਹ ਤੋਂ ਬਾਅਦ ਜੇ ਛੋਟਾ ਆ ਵੱਡਾ ਆ, ਉਹ ਅਮਾਉਂਟ ਤੁਸੀਂ ਉਹਦੇ ਵਿੱਚ ਘੱਟ ਜਾਂ ਵੱਧ ਕਰ ਸਕਦੇ ਆ। ਉਹ 'ਚ ਤੁਹਾਨੂੰ ਕੌਨਫੀਡੈਂਸ ਹੋ ਜਾਂਦਾ ਹਾਂ ਵੀ ਮੈਂ ਇੰਨੇ ਪੈਸੇ ਦੇ ਰਿਹਾ, ਮੈਂ ਫਾਲਤੂ ਨਹੀਂ ਦੇ ਰਿਹਾ।
ਜੀ।
ਤੇ ਇਸ ਕਰਕੇ ਇਹ ਸਰਚ ਜ਼ਰੂਰੀ ਆ। ਇਹ ਤਾਂ ਹੈਗਾ ਇਨੀਸ਼ੀਅਲ ਪਾਰਟ। ਉਸ ਤੋਂ ਬਾਅਦ ਤੁਸੀਂ ਉਹਦੀ ਲੈਮ ਰਿਪੋਰਟ ਦੇਖਦੇ ਆ ਜਿਹੜੀ ਕੌਂਸਲ ਤੋਂ ਮਿਲਦੀ ਆ ਵੀ ਸਾਰਾ ਸਹੀ ਸਲਾਮਤ ਬਣਿਆ ਆ।
ਜੀ।
ਕੋਈ ਹੋਰ ਉਹਦੇ 'ਚ ਰੈਸਟ੍ਰਿਕਸ਼ਨ ਤੇ ਨਹੀਂ, ਕੋਈ ਕੰਪਲੇਂਟ ਤੇ ਨਹੀਂ ਹੈਗੀ। ਫਿਰ ਤੁਸੀਂ ਬਿਲਡਿੰਗ ਇੰਸਪੈਕਸ਼ਨ ਰਿਪੋਰਟ ਕਰਾਉਂਦੇ ਆ ਘਰ ਦੀ, ਤੇ ਉਹ ਬਿਲਡਰ ਤੋਂ ਹੋ ਜਾਂਦੀ ਆ। ਜੇ ਬੈਂਕ ਵੈਲਿਊਏਸ਼ਨ ਮੰਗਦੀ ਆ ਤਾਂ ਵੈਲਿਊਏਸ਼ਨ ਜਿਹੜੀ ਗੌਰਮੈਂਟ ਵੈਲਿਊਏਸ਼ਨ ਨਹੀਂ ਦੇਖੀ ਜਾਂਦੀ, ਜਿਹੜੀ ਅਸਲੀ ਵੈਲਿਊਏਸ਼ਨ ਰਜਿਸਟਰਡ ਵੈਲਿਊਏਸ਼ਨ ਨੂੰ ਮੰਨਿਆ ਜਾਂਦਾ, ਜਿਹੜੀ ਤੁਸੀਂ ਪੈਸੇ ਦੇ ਕੇ ਕਰਾਉਂਦੇ ਆ।
ਜੀ।
ਤੇ ਉਹ ਅੱਜ ਕੱਲ੍ਹ ਬੈਂਕਿੰਗ ਸਿਸਟਮ ਦੇ ਥਰੂ ਹੀ ਹੁੰਦੀ ਆ, ਪੈਸੇ ਆਮ ਤੌਰ ਤੇ ਬਾਇਰ ਨੂੰ ਦੇਣੇ ਪੈਂਦੇ ਆ।
ਜੀ।
800 ਡਾਲਰ ਦੇ ਵਿੱਚ ਤਕਰੀਬਨ ਹੁੰਦੀ ਆ। ਜੀ। ਤੇ ਉਹ ਵੀ ਕਰਵਾ ਲੈਣੀ ਚਾਹੀਦੀ ਆ।
ਜੇ ਕਿਸੇ ਨੇ ਨਿਊਜ਼ੀਲੈਂਡ ਸਾਡਾ ਭੈਣ ਭਰਾ ਕਿਰਾਏ ਤੇ ਮਕਾਨ ਲੈਣਾ ਚਾਹੁੰਦਾ ਤੇ ਸਭ ਤੋਂ ਪਹਿਲਾਂ ਤਾਂ ਉਹ ਕਿਹੜੀਆਂ ਸਾਵਧਾਨੀਆਂ ਜਿਹੜੀਆਂ ਉਹਨੂੰ ਦੇਖਣੀਆਂ ਚਾਹੀਦੀਆਂ? ਬਹੁਤ ਸਾਰੇ ਭੈਣ ਭਰਾ ਐਕਰੈਡਿਟ EMPLOYER ਵਰਕ ਵੀਜ਼ੇ ਤੇ ਆਏ ਆ, ਕਿਸੇ ਨਾ ਕਿਸੇ ਨਾਲ ਕਮਰਾ ਘਰ ਸ਼ੇਅਰ ਕਰਦੇ ਰਹੇ ਆ, ਮਨ 'ਚ ਆਇਆ ਵੀ ਯਾਰ ਹੁਣ ਆਪਣਾ ਅਲੱਗ ਰਹੀਏ। ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ?
ਹਾਂਜੀ, ਜਿੱਦਾਂ ਪਹਿਲਾਂ ਸਾਡੇ 70 ਹੁੰਦੇ ਸੀ, ਹੁਣ 78 ਹੋ ਗਏ, ਜਿੱਦਾਂ ਆਪਾਂ ਅੱਗੇ ਪ੍ਰੋਗਰਾਮ
ਜੀ। ਸੋ ਇਹ ਗਿਣਤੀ ਵੱਧਦੀ ਰਹਿਣੀ ਆ ਜੀ।
ਇਹ ਵੱਧਦੀ ਰਹਿੰਦੀ ਆ ਜੀ। ਤੇ ਚਾਰ ਅਸੀਂ ਹਾਲੇ ਪਿਛਲੇ ਹਫ਼ਤੇ ਹੀ ਰੋਟਰੂਆ 'ਚ ਲੈ ਕੇ ਹਟੇ ਆ।
Very good.
ਤੇ ਬਾਕੀ ਇਦਾਂ ਵੀ ਸਫ਼ਰ ਇਦਾਂ ਹੀ ਸ਼ੁਰੂ ਹੁੰਦਾ ਵੀ ਅਸੀਂ ਵੀ ਇਦਾਂ ਹੀ ਸ਼ੁਰੂ ਕੀਤਾ ਸੀਗਾ ਵੀ ਜਿੱਦਾਂ ਅੱਜ ਮਾਈਗ੍ਰੈਂਟ ਆਏ ਆ, ਅਸੀਂ ਵੀ ਉਹਨਾਂ ਦਿਨਾਂ 'ਚ ਕਾਰਾਂ ਤੰਬੂਆਂ ਦੇ ਵਿੱਚ ਰਹੇ ਆ। ਤੇ ਉਸ ਤੋਂ ਬਾਅਦ ਫਿਰ ਅਸੀਂ ਕਿਰਾਏ ਵਾਲੇ ਘਰਾਂ ਦੇ ਵਿੱਚ ਆਏ ਕਾਫੀ ਸਮੇਂ ਬਾਅਦ। ਤੇ ਜਿਹੜਾ ਕਿ ਕਾਫੀ ਔਖਾ ਕੰਮ ਹੁੰਦਾ ਹੁਣ ਵੀ ਜਿਸ ਵੇਲੇ ਕਿਰਾਏ ਤੇ ਅਸੀਂ ਲੈਂਦੇ ਆ ਵੀ ਅਸੀਂ ਉਹਨੂੰ ਇੱਕ ਹੋਮ ਸਮਝਦੇ ਆ ਆਪਣਾ।
ਬਿਲਕੁਲ।
ਤੇ ਜਿਸ ਵੇਲੇ ਕਿਰਾਏ ਤੇ ਲੈਂਦੇ ਆ ਤਾਂ ਪਹਿਲਾਂ ਤਾਂ ਮੇਕ ਸ਼ੋਰ ਕਰੋ ਵੀ ਤੁਸੀਂ ਆਪਣੇ ਸਾਰੇ ਡਾਕੂਮੈਂਟ ਕੋਲ ਰੱਖੋ, ਜਿਹੜੇ ਵੀ ਤੁਹਾਨੂੰ ਟੈਨੈਂਸੀ ਐਗਰੀਮੈਂਟ ਦੀ ਕਾਪੀ ਮਿਲੀ ਹੋਆ ਜਾਂ ਜਿਹੜੇ ਵੀ ਡਾਕੂਮੈਂਟ ਹੈਗੇ ਆਪਣੇ ਕੋਲ ਰੱਖੋ। ਇਹ ਨਹੀਂ ਵੀ ਘਰ ਲੈ ਲਿਆ ਤਾਂ ਮੁੜ ਕੇ ਉਹਨੂੰ ਗਵਾ ਲਓ। ਕੋਈ ਬੌਂਡ ਦੀ ਰਸੀਦ ਹੋਈ ਆ, ਉਹ ਤੁਸੀਂ ਕੋਲ ਰੱਖ ਲਓ।
ਜੀ।
ਤੇ ਬਾਕੀ ਜਦੋਂ ਵੀ ਕਿਸੇ ਮਾਲਕ ਨੂੰ ਤੁਸੀਂ ਆਪਣੇ ਨੂੰ ਘਰ ਲੈ ਲੈਂਦੇ ਆ, ਉਸ ਤੋਂ ਬਾਅਦ ਕੋਈ ਰਿਪੇਅਰ ਮੇਨਟੇਨੈਂਸ ਲਈ ਕਹਿੰਦੇ ਆ, ਵਧੀਆ ਗੱਲ ਆ ਵੀ ਤੁਸੀਂ ਈਮੇਲ ਰਾਹੀਂ ਉਹਨੂੰ ਕਹੋ ਪ੍ਰਾਪਰਟੀ ਮੈਨੇਜਰ ਨੂੰ ਜੀ ਜਾਂ ਮਾਲਕ ਨੂੰ। ਉਹਦੇ ਵਿੱਚ ਕੀ ਆ ਵੀ ਤੁਹਾਡੇ ਕੋਲ ਵੀ ਰਿਕਾਰਡ ਰਹਿੰਦਾ ਵੀ ਆਹ ਗੱਲ ਮੈਂ ਉਹਨੂੰ ਕਹੀ ਆ। ਜਿਹੜੇ ਅਸੀਂ ਫੋਨ ਕਰਕੇ ਕਹਿ ਦਿੰਦੇ ਆ ਤਾਂ ਤੁਹਾਡੇ ਕੋਲ ਫੋਨ ਦਾ ਰਿਕਾਰਡ ਨਹੀਂ ਹੁੰਦਾ, ਮੂਹਰੇ ਉਹਨਾਂ ਕੋਲ ਵੀ ਨਹੀਂ ਹੁੰਦਾ। ਉਹਨਾਂ ਦੇ ਕਈ ਵਾਰ ਦਫ਼ਤਰ 'ਚ ਹੋ ਸਕਦਾ 10 ਬੰਦੇ ਕੰਮ ਕਰਦੇ ਹੋਣ, ਪਤਾ ਨਹੀਂ ਕਿਹਨੇ ਫੋਨ ਚੱਕਿਆ ਹੁੰਦਾ।
ਜੀ।
ਤੇ ਵਧੀਆ ਗੱਲ ਆ ਵੀ ਆਪਣੇ ਪ੍ਰਾਪਰਟੀ ਮੈਨੇਜਰ ਨੂੰ ਜਾਂ ਮਾਲਕ ਨੂੰ ਤੁਸੀਂ ਈਮੇਲ ਰਾਹੀਂ ਲਿਖੋ। ਫਿਰ ਉਹਦਾ ਜੇ ਜਵਾਬ ਨਹੀਂ ਆਇਆ ਤਾਂ ਉਹਨੂੰ ਰਿਮਾਈਂਡਰ ਭੇਜੋ ਵੀ ਤੂੰ ਇਹਦੇ ਬਾਰੇ ਕੀ ਕੀਤਾ। ਤੇ ਉਹਦਾ ਬੜਾ ਫਾਇਦਾ ਰਹਿੰਦਾ ਵੀ ਕੱਲ੍ਹ ਨੂੰ ਕਿਸੇ ਵਜ੍ਹਾ ਕਰਕੇ ਕੇਸ ਟੈਨੈਂਸੀ ਟ੍ਰਿਬਿਊਨਲ ਦੇ ਵਿੱਚ ਚਲੇ ਜਾਂਦਾ ਤੇ ਦੋਨੋਂ ਹੀ ਧਿਰਾਂ ਉਸ ਈਮੇਲ ਨੂੰ ਇੱਕ ਦੂਜੇ ਪ੍ਰਤੀ ਸਬੂਤ ਦੇ ਤੌਰ ਤੇ ਵਰਤ ਸਕਦੀਆਂ।
ਜੀ, ਸਬੂਤ ਬਣ ਜਾਂਦਾ। ਜੀ।
ਹਾਂਜੀ।
ਬਿਲਕੁਲ ਜੀ। ਸੋ ਜੇਕਰ ਕੋਈ ਘਰ ਰੈਂਟ ਤੇ ਲੈਣਾ ਚਾਹੁੰਦਾ ਤਾਂ ਛੋਟੀ ਛੋਟੀਆਂ ਸਾਵਧਾਨੀਆਂ ਜੀ ਜਿਹੜੀਆਂ ਆਪਾਂ ਨੂੰ ਦੇਖਣੀਆਂ ਚਾਹੀਦੀਆਂ। ਸੋ ਜਿਵੇਂ ਇਹਨਾਂ ਨੇ ਕਿਹਾ ਕਿ ਹਰ ਇੱਕ ਚੀਜ਼ ਦਾ ਸਬੂਤ ਆ ਜਿਹੜਾ ਉਹ ਜ਼ਰੂਰੀ ਆ। ਕਈ ਵਾਰੀ ਹੁੰਦਾ ਆਪਣੇ ਭਾਈਚਾਰੇ ਦੇ ਵਿੱਚ ਨਾ ਆਪਾਂ ਲੈ ਲੈਂਦੇ ਆ ਵੀ ਮੇਰਾ ਯਾਰ ਦੋਸਤ ਆ, ਕੋਈ ਨਹੀਂ ਯਾਰ ਅੱਗੇ ਕਰ ਦੇ ਦੇ, ਤੇ ਬਾਅਦ 'ਚੋਂ ਫਿਰ ਉਹ ਯਾਰੀ ਦੋਸਤੀ 'ਚ ਵੀ ਫਿੱਕ ਪੈ ਜਾਂਦੀ ਆ ਤੇ ਫਿਰ ਅਗਲਾ ਕਹਿੰਦਾ ਵੀ ਯਾਰ ਘਰ ਤਾਂ ਮੈਂ ਯਾਰ ਦੋਸਤ ਕਰਕੇ ਦੇ ਦਿੱਤਾ ਸੀ ਤੇ ਉਹ ਮੇਰਾ ਘਰ ਖਰਾਬ ਕਰ ਗਿਆ।
ਇਹ ਜਿਹੜਾ ਟੈਨੈਂਟ ਵਾਸਤੇ ਇਕੱਲਾ ਜ਼ਰੂਰੀ ਨਹੀਂ, ਜਿਹੜਾ ਮਾਲਕ ਵੀ ਹੈਗਾ ਆ ਉਹ ਇਦਾਂ ਕਰ ਦਿੰਦਾ ਆ ਯਾਰੀ ਦੋਸਤੀ ਦੇ ਵਿੱਚ, ਉਹਦੇ ਵਿੱਚ ਵੀ ਪੇਪਰ ਵਰਕ ਪੂਰਾ ਜਿੱਦਾਂ ਹੁਣ ਟੈਨੈਂਸੀ ਐਗਰੀਮੈਂਟ ਸਾਈਨ ਕਰੇ, ਬੌਂਡ ਜਿੱਦਾਂ ਤਾਰਨਾ ਆ ਉਹ ਬੌਂਡ ਮਤਲਬ ਬੌਂਡ ਸੈਂਟਰ ਨੂੰ ਦੇਵੇ।
ਬਹੁਤ ਜ਼ਰੂਰੀ ਹੈ।
ਤੇ ਉਹ ਵੀ ਇਦਾਂ ਹੀ ਆ ਵੀ ਆਪਣੀ ਈਮੇਲ ਕਮਿਊਨੀਕੇਸ਼ਨ ਜਿਹੜੀ ਆ ਵੀ ਉਹਦਾ ਸਬੂਤ ਰੱਖੇ। ਕੱਲ੍ਹ ਨੂੰ ਟੈਨੈਂਟ ਵੀ ਉਹਨੂੰ ਟੈਨੈਂਸੀ ਟ੍ਰਿਬਿਊਨਲ 'ਚ ਲਿਜਾ ਸਕਦਾ ਤੇ ਮਾਲਕ ਵੀ ਲਿਜਾ ਸਕਦਾ।
ਬਿਲਕੁਲ।
ਦੋਨੋਂ ਧਿਰਾਂ ਜਿੱਦਾਂ ਆਪਸ ਵਿੱਚ ਹੀ ਸਾਫ਼ ਰਹਿਣ ਤਾਂ ਚੰਗੀ ਗੱਲ ਆ। ਫਿਰ ਬਾਅਦ ਵਿੱਚ ਕੀ ਆਪਸ ਵਿੱਚ ਹੀ ਕੋਈ ਰੌਲਾ ਨਹੀਂ ਪੈਂਦਾ।
ਜੀ, ਜਿਵੇਂ ਉਹ ਸਿਆਣੇ ਕਹਿੰਦੇ ਆ, ਹਿਸਾਬ ਕਿਤਾਬ ਮਾਵਾਂ ਧੀਆਂ ਦਾ। ਸੋ ਬਿਲਕੁਲ ਜੀ, ਜੇ ਥੋੜ੍ਹੇ ਜਿਹੇ ਹਿਸਾਬ ਕਿਤਾਬ ਦੇ ਵਿੱਚ ਰਹੀਏ ਤਾਂ ਫਿਰ ਜਿਹੜਾ ਰੌਲਾ ਰੱਪਾ ਉਹ ਤੋਂ ਆਪਾਂ ਬਚ ਸਕਦੇ ਹਾਂ।
ਘਰ ਤੁਸੀਂ ਜਿਵੇਂ ਕਿਹਾ ਵੀ 70 ਤੋਂ 78 ਹੋ ਗਏ, 8 ਨਵੇਂ ਖਰੀਦੇ ਆ।
ਹਾਂਜੀ।
ਤੇ ਮਾਰਕੀਟ ਤਾਂ ਕਹਿੰਦੇ ਥੱਲੇ ਨੂੰ ਜਾ ਰਹੀ ਆ, ਖਰੀਦਦਾਰਾਂ ਦੇ ਲਈ ਤਾਂ ਮੌਕਾ ਵਧੀਆ, ਘਰ ਵਧੀਆ ਖਰੀਦ ਰਹੇ ਆ। ਤੇ ਮੈਂ ਤੁਹਾਤੋਂ ਜਾਣਨਾ ਚਾਹੂੰਗਾ, ਹੁਣ ਜੇ ਕੋਈ ਫਸਟ ਹੋਮ ਬਾਇਰ ਘਰ ਖਰੀਦਣਾ ਚਾਹੁੰਦਾ ਤੇ ਕੀ ਮੈਸੇਜ ਉਹਨੂੰ ਦੇਣਾ ਚਾਹੋਗੇ, ਕਿਹੜੀਆਂ ਸਾਵਧਾਨੀਆਂ ਦਾ ਧਿਆਨ ਆ ਫਸਟ ਹੋਮ ਬਾਇਰ ਰੱਖੇ ਪਹਿਲਾ ਘਰ ਲੈਣ ਤੋਂ ਪਹਿਲਾਂ? ਕਿਹਾ ਤਾਂ ਇਹੀ ਜਾਂਦਾ ਵੀ ਬੈਂਕ ਵਾਲਿਆਂ ਨੇ ਕਰਾਤਾ ਜੀ ਤੇ ਫਟਾਫਟ ਬਸ ਹੁਣ ਘਰ ਲੈ ਲਓ, ਤੇ ਬ੍ਰੋਕਰ ਬਹੁਤ ਫਿਰਦੇ ਆ ਮਾਰਕੀਟ 'ਚ, ਉਹਨਾਂ ਨੇ ਵਧੀਆ ਘਰ ਦਵਾ ਦੇਣਾ। ਪਰ ਥੋੜ੍ਹੀ ਜਿਹੀ ਆਪਣੀ ਵੀ ਜੇ ਕਹਿੰਦੇ ਸਾਵਧਾਨੀ ਰੱਖ ਲਈਏ, ਜਾਣਕਾਰੀ ਪਹਿਲਾਂ ਰੱਖੀਏ ਤਾਂ ਚੰਗਾ ਘਰ ਲੈ ਸਕਦੇ ਆ। ਬਾਕੀ ਜਾਣਕਾਰੀ ਤੁਸੀਂ ਦਿਓ।
ਦੇਖੋ ਜੀ ਵੀ ਮੇਰਾ ਇਹ ਮੰਨਣਾ ਆ ਵੀ ਜਿਹੜੀ ਸਹੀ ਜਾਣਕਾਰੀ ਤੁਹਾਨੂੰ ਉਸ ਬੰਦੇ ਤੋਂ ਮਿਲਦੀ ਆ ਵੀ ਜਿਹਦਾ ਘਰ ਦੇ ਵਿੱਚ ਕੋਈ ਆਪਣਾ ਇੰਟਰਸਟ ਨਹੀਂ ਹੈਗਾ।
ਜੀ।
ਜਿੱਦਾਂ ਤੁਸੀਂ ਕਿਸੇ ਬੰਦੇ ਤੋਂ ਜਾਣਕਾਰੀ ਲੈਂਦੇ ਆ ਵੀ ਉਹਨੂੰ ਘਰ ਵੇਚੇ ਤੇ ਕੋਈ ਫਾਇਦਾ ਨਹੀਂ ਹੋਣਾ, ਤੁਸੀਂ ਲਓ ਚਾਹੇ ਨਾ ਲਓ ਉਹਨੂੰ ਕੁਝ ਫਾਇਦਾ ਨਹੀਂ ਹੋਣਾ, ਤੁਸੀਂ ਕਰਜ਼ਾ ਲਓ ਚਾਹੇ ਨਹੀਂ ਉਹਨੂੰ ਕੋਈ ਫਾਇਦਾ ਨਹੀਂ ਹੋਣਾ। ਜੇ ਤੁਸੀਂ ਬ੍ਰੋਕਰ ਦੀ ਸਲਾਹ ਕਰਕੇ ਘਰ ਲੈਂਦੇ ਆ ਤਾਂ ਬ੍ਰੋਕਰ ਨੂੰ ਆਪਣਾ ਕਮਿਸ਼ਨ ਮਿਲਣਾ ਤੁਹਾਨੂੰ ਲੋਨ ਦੇਣ ਦਾ।
ਜੀ।
ਜੇ ਏਜੰਟ ਦੀ ਸਲਾਹ ਦੇ ਨਾਲ ਲੈਂਦੇ ਆ, ਏਜੰਟ ਨੂੰ ਆਪਣਾ ਕਮਿਸ਼ਨ ਮਿਲਣਾ।
ਬਿਲਕੁਲ।
ਮੈਂ ਇਹ ਨਹੀਂ ਕਹਿੰਦਾ ਉਹ ਗਲਤ ਸਲਾਹ ਦੇਣਗੇ, ਪਰ ਦੋਨੋਂ ਬੰਦੇ ਉੱਥੇ ਰਿਲੇਟਡ ਆ ਉਸ ਚੀਜ਼ ਦੇ ਨਾਲ, ਉਹਨਾਂ ਨੂੰ ਫਾਇਦਾ ਹੋਣਾ।
ਨਹੀਂ, ਉਹਨਾਂ ਦੀ ਜੋਬ ਆ।
ਤੇ ਜੇ ਉਹ ਤੁਹਾਨੂੰ ਕਹਿਣਗੇ ਵੀ ਘਰ ਲੈਣ ਦਾ ਕੋਈ ਫਾਇਦਾ ਨਹੀਂ, ਫਿਰ ਉਹਨਾਂ ਦਾ ਕਮਿਸ਼ਨ ਗਿਆ। ਇਦਾਂ ਹੀ ਜੇ ਬ੍ਰੋਕਰ ਤੁਹਾਨੂੰ ਕਹੂਗਾ ਘਰ ਨਾ ਲਓ ਤਾਂ ਉਹਦਾ ਗਿਆ।
ਜੀ।
ਤੇ ਇਸ ਕਰਕੇ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਅਸੀਂ ਉਹਨਾਂ ਤੋਂ ਇਲਾਵਾ ਆਪਣੀ ਸਰਚ ਕਰੀਏ। ਆਪਣੀ ਸਰਚ ਕੀ ਆ ਵੀ ਤੁਸੀਂ ਪਹਿਲਾਂ ਤਾਂ ਦੇਖਣਾ ਵੀ ਪ੍ਰਾਪਰਟੀ ਦੇ ਪੈਸੇ ਕਿੰਨੇ ਦੇਣੇ ਆ। ਜੇ ਤੁਸੀਂ ਉਹ ਦੇਖਣਾ ਚਾਹੁੰਦੇ ਤਾਂ ਤੁਸੀਂ ਇਲਾਕੇ ਦੀ up to date sales report ਦੇਖੋ ਵੀ ਘਰ ਕਿੰਨੇ ਕਿੰਨੇ ਦੇ ਵਿਕ ਰਹੇ ਆ।
ਜੀ,
ਤੇ ਉਸ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਆ ਵੀ ਹਾਂ ਵੀ ਇੰਨੇ ਕੁ ਪੈਸੇ ਦਾ ਘਰ ਆ, ਉਹਦੇ ਮੁਕਾਬਲੇ ਜਿਹੜੇ ਘਰ ਦਾ ਤੁਹਾਨੂੰ ਪਤਾ ਲੱਗਦਾ ਵੀ ਇੰਨੇ ਦਾ ਵਿਕਿਆ। ਉਹ ਤੋਂ ਬਾਅਦ ਜੇ ਛੋਟਾ ਆ, ਵੱਡਾ ਆ, ਉਹ ਅਮਾਉਂਟ ਤੁਸੀਂ ਉਹਦੇ ਵਿੱਚ ਘੱਟ ਜਾਂ ਵੱਧ ਕਰ ਸਕਦੇ ਆ। ਉਹ 'ਚ ਤੁਹਾਨੂੰ ਕੌਨਫੀਡੈਂਸ ਹੋ ਜਾਂਦਾ, ਹਾਂ ਵੀ ਮੈਂ ਇੰਨੇ ਪੈਸੇ ਦੇ ਰਿਹਾ, ਮੈਂ ਫਾਲਤੂ ਨਹੀਂ ਦੇ ਰਿਹਾ।
ਜੀ।
ਤੇ ਇਸ ਕਰਕੇ ਇਹ ਸਰਚ ਜ਼ਰੂਰੀ ਆ। ਇਹ ਤਾਂ ਹੈਗਾ ਇਨੀਸ਼ੀਅਲ ਪਾਰਟ। ਉਸ ਤੋਂ ਬਾਅਦ ਤੁਸੀਂ ਉਹਦੀ ਲੈਮ ਰਿਪੋਰਟ ਦੇਖਦੇ ਆ ਜਿਹੜੀ ਕੌਂਸਲ ਤੋਂ ਮਿਲਦੀ ਆ ਵੀ ਸਾਰਾ ਸਹੀ ਸਲਾਮਤ ਬਣਿਆ ਆ।
ਜੀ।
ਕੋਈ ਹੋਰ ਉਹਦੇ 'ਚ ਰੈਸਟ੍ਰਿਕਸ਼ਨ ਤੇ ਨਹੀਂ, ਕੋਈ ਕੰਪਲੇਂਟ ਤੇ ਨਹੀਂ ਹੈਗੀ। ਫਿਰ ਤੁਸੀਂ ਬਿਲਡਿੰਗ ਇੰਸਪੈਕਸ਼ਨ ਰਿਪੋਰਟ ਕਰਾਉਂਦੇ ਆ ਘਰ ਦੀ, ਤੇ ਉਹ ਬਿਲਡਰ ਤੋਂ ਹੋ ਜਾਂਦੀ ਆ। ਜੇ ਬੈਂਕ ਵੈਲਿਊਏਸ਼ਨ ਮੰਗਦੀ ਆ ਤਾਂ ਵੈਲਿਊਏਸ਼ਨ ਜਿਹੜੀ ਗੌਰਮੈਂਟ ਵੈਲਿਊਏਸ਼ਨ ਨਹੀਂ ਦੇਖੀ ਜਾਂਦੀ, ਜਿਹੜੀ ਅਸਲੀ ਵੈਲਿਊਏਸ਼ਨ ਰਜਿਸਟਰਡ ਵੈਲਿਊਏਸ਼ਨ ਨੂੰ ਮੰਨਿਆ ਜਾਂਦਾ, ਜਿਹੜੀ ਤੁਸੀਂ ਪੈਸੇ ਦੇ ਕੇ ਕਰਾਉਂਦੇ ਆ।
ਜੀ।
ਤੇ ਉਹ ਅੱਜ ਕੱਲ੍ਹ ਬੈਂਕਿੰਗ ਸਿਸਟਮ ਦੇ ਥਰੂ ਹੀ ਹੁੰਦੀ ਆ, ਪੈਸੇ ਆਮ ਤੌਰ ਤੇ ਬਾਇਰ ਨੂੰ ਦੇਣੇ ਪੈਂਦੇ ਆ।
ਜੀ।
$800 ਦੇ ਵਿੱਚ ਤਕਰੀਬਨ।